ਕਿ ਜਿਹੜੇ ਲੋਕੀ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ, ਉਹਨਾਂ ਲੋਕਾਂ ਨੂੰ ਕਿਵੇਂ ਆਪਾਂ ਸਪੋਰਟ ਕਰ ਸਕਦੇ ਹਾਂ?
ਕਹਿੰਦੇ ਵੀ ਨਸ਼ਾ ਛੁਡਾਉਣ ਵਾਲੀ ਮੈਡੀਸਨ ਹੈ, ਇਹਦੇ 'ਚ ਕੋਈ ਪਾਵਰ ਭਰਦੇ ਹੋ, ਐਨਰਜੀ ਮਤਲਬ ਦਿੰਦੇ ਹੋ ਵੀ ਬਾਡੀ ਨੂੰ ਲੋੜ ਹੀ ਨਾ ਪਵੇ?
ਇਹ ਸੁਭਾਸ਼ ਗੋਇਲ ਦੀ ਗਰਦਨ ਹਮੇਸ਼ਾ ਸਿੱਧੀ ਰਹੀ ਹੈ ਇਸ ਮਾਮਲੇ 'ਚ ਵੀ।
ਹਾਂਜੀ,
ਇਹਦੇ 'ਚ ਤਾਂ ਅੱਖਾਂ ਮੀਚ ਕੇ ਐਂ ਹੁੰਦਾ ਵੀ ਜਿਹੜਾ ਬੰਦਾ ਨਸ਼ਾ ਛੱਡਣ ਆਇਆ, ਉਹਨੂੰ ਮੈਂ ਕਹਿੰਦਾ ਨਾ 4 ਦਿਨ ਦਵਾਈ ਖਾ ਬਸ ਤੂੰ।
ਮਤਲਬ ਉਹ ਖਜ਼ਾਨਾ ਲੈ ਕੇ ਬੈਠੇ ਹੋਏ ਹੋ ਸਾਡੇ ਸਾਹਮਣੇ।
ਹਾਂ,
ਜੇ ਅਸੀਂ ਇਹਨਾਂ ਖਜ਼ਾਨਿਆਂ ਨੂੰ ਅਸੀਂ ਨਹੀਂ ਲੈਂਦੇ ਨਾ, ਇਹ ਸਾਡਾ ਕਸੂਰ ਆ। ਤੁਸੀਂ ਤਾਂ ਦੁਨੀਆ ਨੂੰ ਭਰਪੂਰ ਦੇ ਰਹੇ ਹੋ। ਇੱਕ ਤਾਂ ਇਹ ਹੱਡੀਆਂ 'ਚ ਬਹੁਤ ਦਰਦ ਕਰਦਾ, ਉਸ ਤੋਂ ਬਾਅਦ ਇਹ ਜਿਹੜਾ ਬੁਖਾਰ ਹੈ ਇੰਨਾ ਕੁ ਵੀਕ ਕਰ ਦਿੰਦਾ, ਮੈਂ ਕਹਿੰਦੀ ਵੀ ਮੰਜੇ ਤੋਂ ਉੱਠਣ ਦੀ ਹਿੰਮਤ ਹੀ ਨਹੀਂ ਰਹਿੰਦੀ ਪੇਸ਼ੈਂਟਸ।
ਦਰਦ ਕਰ।
ਤੇ ਪਲੀਜ਼ ਇਹਦੇ ਬਾਰੇ ਜ਼ਰੂਰ ਕੁਛ ਦੱਸੋ।
50 ਰੁਪਏ ਦਾ ਭੂਮੀ ਆਂਵਲਾ, ਕਾਲਮੇ, ਹਾਂ, ਕਾਲਮੇਘ, ਕੁਟਕੀ, ਚਰਾਇਤਾ, ਚਾਰ ਚੀਜ਼ਾਂ ਨੇ।
ਕਿਸੇ ਪੰਸਾਰੀ ਤੋਂ ਮਿਲ ਜੂ?
ਵੀਡੀਓ ਪਿੱਛੇ ਕਰਕੇ ਸੁਣ ਲਿਓ, ਬਹੁਤ ਕਮਾਲ ਦੀ ਚੀਜ਼ ਹੈ।
ਠੀਕ ਹੈ,
ਮੈਡਮ ਨੇ ਮੈਨੂੰ ਪੁੱਛੀ ਤੇ ਮੈਂ ਦੱਸ ਦਿੱਤੀ, ਔਰ ਇਹ ਸਮਝੋ ਕਿ ਇਹਨਾਂ ਨੇ ਤੁਹਾਡਾ ਸਵਾਲ ਪੁੱਛਿਆ ਸੀ, ਤੁਹਾਡੇ ਤੱਕ ਆ ਗਿਆ। 40% ਹਿੰਦੁਸਤਾਨ ਦੀ ਆਬਾਦੀ ਨੂੰ ਇਹ ਨਹੀਂ ਪਤਾ ਹੋਣਾ ਵੀ ਚਾਰੇ ਮਗਜ ਕੀ ਕੀ ਹੁੰਦੇ ਨੇ, ਨਹੀਂ ਪਤਾ ਹੋਣਾ।
ਨਹੀਂ ਪਤਾ।
ਪੰਜੀਰੀ ਦੇ ਵਿੱਚ ਕੀ ਕੀ ਪੈਂਦਾ, 40% ਲੇਡੀਜ਼ ਨੂੰ ਅੱਜ ਨਹੀਂ ਪਤਾ।
ਮਤਲਬ ਉਹ ਖਜ਼ਾਨਾ ਲੈ ਕੇ ਬੈਠੇ ਹੋਏ ਹੋ ਸਾਡੇ ਸਾਹਮਣੇ।
ਹਾਂ,
ਜੇ ਅਸੀਂ ਇਹਨਾਂ ਖਜ਼ਾਨਿਆਂ ਨੂੰ ਅਸੀਂ ਨਹੀਂ ਲੈਂਦੇ ਨਾ, ਇਹ ਸਾਡਾ ਕਸੂਰ ਆ। ਤੁਸੀਂ ਤਾਂ ਦੁਨੀਆ ਨੂੰ ਭਰਪੂਰ ਦੇ ਰਹੇ ਹੋ।
ਜਿਗਰੇ ਦੇ ਨਾਲ ਸੱਚੀਆਂ ਗੱਲਾਂ ਆਖ ਸੁਣਾਉਂਦੀ ਹੈ, ਬਿੰਦ ਰਖੀਏ ਦੇ ਵਾਂਗੂ ਲੰਮੀਆਂ ਹੇਕਾਂ ਲਾਉਂਦੀ ਹੈ, ਦੁਨੀਆ ਖੜਖੜ ਵੇਖੇ ਸਾਡੀ ਭੈਣ ਜਦ ਗਾਉਂਦੀ ਹੈ। ਆਓ ਰਲ ਮਿਲ ਕੇ ਸਵਾਗਤ ਕਰੀਏ ਮੈਡਮ ਜਸਵਿੰਦਰ ਬਰਾੜ ਦਾ। ਬਹੁਤ ਬਹੁਤ ਸਵਾਗਤ ਹੈ ਜੀ ਮੈਡਮ ਤੁਹਾਡਾ ਅੱਜ ਫੇਰ Subash Goyal Health Show ਦੇ ਵਿੱਚ। ਅੱਜ ਫੇਰ ਮੈਨੂੰ ਲੱਗਦਾ ਆਪਾਂ ਇਕੱਠੇ ਹੋਏ ਹਾਂ ਸਿਰਫ ਇਸ ਵਾਸਤੇ ਕਿ ਜਿਹੜੇ ਲੋਕੀ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ, ਉਹਨਾਂ ਲੋਕਾਂ ਨੂੰ ਕਿਵੇਂ ਆਪਾਂ ਸਪੋਰਟ ਕਰ ਸਕਦੇ ਹਾਂ, ਕੀ ਹੋ ਸਕਦਾ। ਜਿਵੇਂ ਤੁਸੀਂ ਆਪਣੀ ਗਾਇਕੀ ਦੇ ਜ਼ਰੀਏ, ਅਸੀਂ ਆਪਣੀਆਂ ਆਯੁਰਵੈਦਿਕ ਔਸ਼ਧੀਆਂ ਦੇ ਜ਼ਰੀਏ, ਇਹ ਇੱਕ ਬੜਾ ਕੰਬੀਨੇਸ਼ਨ ਹੁੰਦਾ ਕਿ ਇਨਸਾਨ ਨੂੰ ਸਿਹਤ ਵੀ ਚਾਹੀਦੀ ਹੈ ਔਰ ਖੁਸ਼ੀ ਵੀ ਚਾਹੀਦੀ ਹੈ।
ਬਿਲਕੁਲ,
ਸਿਹਤ ਅਸੀਂ ਦੇ ਸਕਦੇ ਹਾਂ, ਖੁਸ਼ੀ ਤੁਸੀਂ ਦੇ ਸਕਦੇ ਹੋ ਆਪਣੇ ਸ਼ਬਦਾਂ ਦੇ ਵਿੱਚ।
ਖੁਸ਼ੀ ਵੀ ਚਾਹੀਦੀ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਦੂਸਰੀ ਵਾਰ ਬੁਲਾ ਕੇ ਤੁਸੀਂ ਮੈਨੂੰ ਇਸ ਕਾਬਲ ਸਮਝਿਆ ਹੈ ਨਾ, ਤੇ ਮੈਂ ਦਿਲੋਂ ਸਤਿਕਾਰ ਕਰਦੀ ਹਾਂ।
ਜੀ। <laughs> Thank you ਜੀ, thank you.
Thank you, thank you. ਤੇ ਹੁਣ ਤੁਸੀਂ ਕਹਿੰਦੇ ਹੋ ਵੀ ਨਸ਼ਾ ਛੁਡਾਉਣ ਵਾਲੀ ਮੈਡੀਸਨ ਹੈ, ਇਹਦੇ 'ਚ ਕੋਈ ਪਾਵਰ ਭਰਦੇ ਹੋ, ਐਨਰਜੀ ਮਤਲਬ ਦਿੰਦੇ ਹੋ ਵੀ ਬਾਡੀ ਨੂੰ ਲੋੜ ਹੀ ਨਾ ਪਵੇ?
ਇਹਦੇ 'ਚ ਨਾ ਸਿਸਟਰ ਮੈਂ ਤੁਹਾਨੂੰ ਦੱਸਦਾ, ਇੱਕ ਮੈਡੀਸਿਨ ਹੈ ਨਰਵੋ ਪਲੱਸ ਡੀ।
ਜੀ।
ਅਸੀਂ ਉਹਨੂੰ ਗੂਗਲ ਤੇ ਰੱਖਿਆ ਹੋਇਆ, ਆਪਣੀ ਸਾਈਟ ਤੇ ਪਾਇਆ ਹੋਇਆ। ਉਹਦਾ ਫਾਰਮੂਲਾ ਵੀ ਅਸੀਂ ਉਹ 'ਚ ਜ਼ਿਕਰ ਕੀਤਾ ਹੋਇਆ।
ਅੱਛਾ ਜੀ,
ਹਾਂ, ਕਿ ਜੇ ਵੈਦ ਇਹਨੂੰ ਬਣਾ ਤਾਂ ਵੈਦ ਹੀ ਸਕਦੇ ਆ, ਨਾਰਮਲ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ।
ਬਿਲਕੁਲ।
ਅਸੀਂ ਉਹ ਸਾਰਾ ਫਾਰਮੂਲਾ ਲਿਖਿਆ ਹੋਇਆ, ਕਈ ਵੈਦਾਂ ਨੇ ਉਹਨੂੰ ਬਣਾਇਆ ਵੀ ਆ, ਉਹ ਦਿੰਦੇ ਵੀ ਆ, ਸਾਨੂੰ ਪਤਾ ਵੀ ਹੈ, ਲੇਕਿਨ ਸਾਨੂੰ ਖੁਸ਼ੀ ਹੈ ਕਿ ਉਹਨਾਂ ਦਾ ਆਪਦਾ ਰੁਜ਼ਗਾਰ ਵੀ ਚੱਲਦਾ ਤੇ ਉਹ ਘੱਟੋ ਘੱਟ ਨਸ਼ੇ ਹੀ ਛੁਡਾ ਰਹੇ ਆ।
ਅੱਛਾ ਅੱਛਾ, ਹਾਂਜੀ, ਨਸ਼ੇ ਅੱਛਾ ਕੰਮ ਕਰ ਰਹੇ।
ਹਾਂ, ਔਰ ਇਹਦਾ ਸਭ ਤੋਂ ਵੱਡਾ ਫਾਇਦਾ ਕੀ ਹੈ ਕਿ ਆਪਣੀ ਦਵਾਈ ਤੇ ਨਾ ਪੇਸ਼ੈਂਟ ਲੱਗਦਾ ਨਹੀਂ ਹੈ। ਜੇ 2 ਮਹੀਨੇ ਦਾ ਪੀਰੀਅਡ ਹੈ ਤਾਂ 40-45 ਦਿਨ 'ਚ ਹੀ ਦਵਾਈ ਛੁੱਟ ਜਾਂਦੀ ਆ।
ਹਾਂ, ਇਹ ਵੀ ਹੈ ਕਈ ਵਾਰ ਵੀ ਉਧਰੋਂ ਛੱਡ ਕੇ ਇਧਰੋਂ ਲੱਗ ਜਾਂਦੀ ਹੈ, ਹਨਾ?
ਹਾਂ ਹਾਂ ਹਾਂ, ਉਹ ਨਹੀਂ ਹੈ।
ਉਹ ਵੀ ਨਹੀਂ,
ਇਹ ਸੁਭਾਸ਼ ਗੋਇਲ ਦੀ ਗਰਦਨ ਹਮੇਸ਼ਾ ਸਿੱਧੀ ਰਹੀ ਹੈ ਇਸ ਮਾਮਲੇ 'ਚ ਵੀ ਹੋਰ ਕਿਸੇ ਹੋ ਸਕਦਾ ਕਿਸੇ ਬਿਮਾਰੀ 'ਚ ਅਸੀਂ ਮਾਤ ਖਾ ਗਏ ਹੋਈਏ, ਕਿਤੇ ਸ਼ਿਕਸਤ ਖਾ ਗਏ ਹੋਈਏ, ਇਹਦੇ 'ਚ ਤਾਂ ਅੱਖਾਂ ਮੀਚ ਕੇ ਐਂ ਹੁੰਦਾ ਵੀ ਜਿਹੜਾ ਬੰਦਾ ਨਸ਼ਾ ਛੱਡਣ ਆਇਆ ਉਹਨੂੰ ਮੈਂ ਕਹਿੰਦਾ ਨਾ 4 ਦਿਨ ਦਵਾਈ ਖਾ ਬਸ ਤੂੰ, ਉਹ ਤੋਂ ਬਾਅਦ ਤੂੰ ਜਾਣੇ ਤੇਰਾ।
ਹਾਂ ਹਾਂਜੀ। ਸਰ, ਮੈਨੂੰ ਤਾਂ ਇੱਕ ਬਹੁਤ ਤਕੜਾ ਨਸ਼ਾ,
ਪਰ ਤੁਹਾਡਾ ਨਸ਼ਾ ਕਿਵੇਂ ਛੁੱਟੂਗਾ
ਸੱਚੀ ਬਹੁਤ ਤਕੜਾ ਨਸ਼ਾ, ਚਾਹ ਦਾ ਨਸ਼ਾ।
ਦੱਸੋ? ਚਾਹ ਦਾ ਇਹਦਾ ਤਾਂ ਕੋਈ ਇਲਾਜ ਨਹੀਂ ਹੈ, ਕਿਉਂਕਿ ਜਿੰਨੇ ਵੀ ਦੇਖੋ ਜਿੰਨੇ ਸਿੰਗਰ ਨੇ, ਗਾਇਕੀ ਆ, ਜਦੋਂ ਉੱਚੀ ਹੇਕ ਲੱਗਣੀ ਹੈ ਤਾਂ ਗਲ ਨੂੰ ਕੁਛ ਨਾ ਕੁਛ ਤਾਂ ਚਾਹੀਦਾ ਚਾਹੀਦਾ ਜੀ।
ਸੱਚੀ ਮੈਨੂੰ ਬਹੁਤ ਤਕੜਾ ਨਸ਼ਾ ਚਾਹ ਦਾ। ਹਾਂ
ਅੱਛਾ, ਜਿਹੜੀ ਚਾਹ ਹੈ ਨਾ, ਇਹ ਇੱਕ ਇੱਦਾਂ ਦਾ ਨਸ਼ਾ, ਮੈਂ ਤੁਹਾਨੂੰ ਦੱਸਦਾ ਚਾਹ ਦੇ ਫਾਇਦੇ ਵੀ ਨੇ।
ਜੀ,
ਹੁਣ ਹਾਂ, ਮੇਰਾ ਥੋੜ੍ਹੇ ਦਿਨ ਪਹਿਲਾਂ ਇੱਕ ਪ੍ਰੋਗਰਾਮ ਸੀ ਕਿਸੇ ਨਾਲ, ਉਹਦੇ 'ਚ ਮੈਂ ਚਾਹ ਬਾਰੇ ਗੱਲ ਕੀਤੀ ਸੀ ਕਿ ਚਾਹ ਅਤੇ ਕੌਫੀ ਦੋ ਚੀਜ਼ਾਂ।
ਅੱਛਾ ਜੀ। ਹੂੰ ਹੂੰ
ਕੌਫੀ ਜਿਹੜੀ ਆ ਉਹ ਆਪਾਂ ਇੱਕ ਵਾਰੀ ਲੈ ਸਕਦੇ ਹਾਂ, ਇੱਕ ਕੱਪ ਦਿਨ 'ਚ। ਕਈ ਲੋਕ ਉਹਨੂੰ 10-10 8-8 ਵਾਰੀ ਲੈਂਦੇ ਆ।
ਹਾਂ, ਮੈਂ ਵੇਖਿਆ, ਉਹ ਕਹਿੰਦੇ ਜੀ ਅਸੀਂ ਚਾਹ ਲੈਂਦੇ ਨਹੀਂ, ਅਸੀਂ ਤਾਂ ਕੌਫੀ ਪੀਣੀ,
ਹਾਂ, ਇਹ ਤਾਂ ਕੌਫੀ ਲੈਂਦੇ ਆ। ਇਹਨੂੰ ਜਿੰਨੀ ਜ਼ਿਆਦਾ ਮਾਤਰਾ 'ਚ ਇਨਸਾਨ ਲੈਂਦਾ ਕੌਫੀ ਨੂੰ, ਉਨੀ ਉਹਦੀ ਬਾਡੀ ਦੇ ਵਿੱਚ ਜਿਹੜੀ ਆ ਵੀਕਨੈਸ ਵਧੂਗੀ।
ਕੌਫੀ। ਅੱਛਾ, ਇਹਦੇ 'ਚ ਇੱਦਾਂ ਦੀ ਕੀ ਚੀਜ਼?
ਇਹਦੇ 'ਚ ਸਭ ਤੋਂ ਜ਼ਿਆਦਾ ਚੀਜ਼ ਹੈ ਕਿ ਸਾਡਾ ਜਿਹੜਾ ਮਸਲ ਸਿਸਟਮ ਹੈ ਉਹਨੂੰ ਇਹ ਰਿਲੈਕਸ ਕਰ ਦਿੰਦੀ ਹੈ।
ਅੱਛਾ, ਓਕੇ,
ਜਿਵੇਂ ਹੁਣ ਮੰਨ ਲਓ ਡਾਇਬਟਿਕ ਪੇਸ਼ੈਂਟ ਹੈ, ਉਹਨੂੰ ਅਸੀਂ ਕਹਿੰਦੇ ਹਾਂ ਸ਼ਾਮ ਨੂੰ 4-5 ਵਜੇ ਬਲੈਕ ਕੌਫੀ ਪੀਓ, ਦੁੱਧ ਪਾ ਕੇ ਤਾਂ ਬਿਲਕੁਲ ਨਹੀਂ ਲੈਣੀ।
ਹਾਂਜੀ, ਅੱਛਾ,
ਹਾਂ, ਉਹਨੂੰ ਡਾਇਬਟੀਜ਼ ਕੰਟਰੋਲ ਕਰਦੀ ਹੈ ਇਹ। ਅੱਛਾ, ਅਸੀਂ ਉਹਨੂੰ ਨਾਲ ਹੀ ਕਹਿੰਦੇ ਵੀ ਇੱਕੋ ਹੀ ਲੈਣੀ ਹੈ, ਕਿਤੇ ਐਂ ਨਾ ਹੋਵੇ ਕੱਲ੍ਹ ਨੂੰ ਤੂੰ ਕਹੇ ਮੈਂ ਸੁਬਾਹ ਵੀ ਲੈਣਾ, ਦੁਪਹਿਰੇ ਵੀ ਲੈਣਾ, ਰਾਤ ਨੂੰ। ਇਹ ਐਡਿਕਸ਼ਨ ਹੋ ਜਾਂਦੀ ਹੈ ਜੀ ਕੌਫੀ ਦੀ।
ਐਡਿਕਸ਼ਨ, ਬਿਲਕੁਲ,
ਜਿਵੇਂ ਚਾਹ ਦੀ ਹੁੰਦੀ ਹੈ ਉੱਦਾਂ ਕੌਫੀ ਦੀ ਹੁੰਦੀ ਹੈ। ਅਤੇ ਕੌਫੀ ਜਿਹੜੀ ਆ ਸਾਡੇ ਬ੍ਰੇਨ ਦੇ ਜਿਹੜੇ ਹਾਰਮੋਨਸ ਹੈ ਉਹਨੂੰ ਕਵਰ ਕਰ ਲੈਂਦੀ ਹੈ, ਬੰਦਾ ਉਹਦਾ ਐਡਿਕਟ ਹੋ ਜਾਂਦਾ।
ਓਕੇ, ਅੱਛਾ ਜੀ।
ਇਸੇ ਤਰ੍ਹਾਂ ਚਾਹ ਦੀ ਐਡਿਕਸ਼ਨ ਨਹੀਂ ਹੁੰਦੀ ਇੰਨੀ ਜਿੰਨੀ ਆਦਤ ਹੋ ਜਾਂਦੀ ਹੈ।
ਹਾਂ, ਲੋਕ ਕਹਿੰਦੇ ਵੀ ਚਾਹ ਪੀ ਕੇ ਨੀਂਦ ਉੱਡਦੀ ਆ, ਭਾਵੇਂ ਜੇਠ ਹਾੜ ਹੋਵੇ, ਭਾਵੇਂ ਪੋਹ ਮਾਘ ਹੋਵੇ।
ਹਾਂ ਹਾਂ ਹਾਂ,
ਮੈਂ ਰਾਤ ਨੂੰ ਭਾਵੇਂ 2 ਵਜੇ ਪ੍ਰੋਗਰਾਮ ਤੋਂ ਆਵਾਂ ਜਾਂ ਮੈਂ ਘਰੇ ਵਿਹਲੀ ਆ, ਮੈਨੂੰ ਚਾਹ ਤੋਂ ਬਗੈਰ ਨੀਂਦ ਨਹੀਂ ਆਉਂਦੀ।
ਚਾਹ ਪੀ ਲਓ। <laughs> ਲੇਕਿਨ ਇੱਕ ਚੀਜ਼ ਹੈ, ਜਦੋਂ ਤੁਸੀਂ ਚਾਹ ਪੀਂਦੇ ਹੋ ਉਸ ਤੋਂ ਪਹਿਲਾਂ 2-3 ਘੁੱਟ ਪਾਣੀ ਜ਼ਰੂਰ ਪੀਓ ਨਾਲ ਹੀ।
ਠੀਕ ਹੈ, ਠੀਕ ਹੈ,
ਜਿਵੇਂ ਚਾਹ ਦਾ ਕੱਪ ਆਉਂਦਾ ਨਾ ਪਲੇਟ 'ਚ, ਟਰੇ 'ਚ, ਉਹਦੇ ਨਾਲ ਇੱਕ ਪਾਣੀ ਦਾ ਗਲਾਸ ਵੀ ਆਵੇ।
ਹਾਂਜੀ। ਉਹ ਤਾਂ ਕੀ ਫਾਇਦਾ?
ਉਹਦਾ ਇਹ ਫਾਇਦਾ ਕਿ ਕਦੀ ਵੀ ਐਸਿਡਿਟੀ ਨਹੀਂ ਹੁੰਦੀ, ਜਲਨ ਨਹੀਂ ਹੁੰਦੀ ਚਾਹ ਦੇ ਨਾਲ, ਔਰ ਚਾਹ ਦੀ ਆਦਤ ਹੌਲੀ ਹੌਲੀ ਘੱਟ ਜਾਂਦੀ ਹੈ।
ਠੀਕ ਹੈ,
ਇਹ ਇੱਕ ਵੱਡਾ ਫਾਇਦਾ ਉਹਦਾ।
ਇਹ ਤਾਂ ਮੇਰੀ ਛਡਾਊ ਜੀ।
ਬਸ ਸਿੰਪਲ 2 ਘੁੱਟ ਪਾਣੀ ਪੀਣੇ ਆ।
ਮੈਂ ਜਦੋਂ ਚਾਹ ਪੀਣੀ ਹੈ 2 ਘੁੱਟ ਪਾਣੀ।
ਜੇ ਤੁਸੀਂ ਦਿਨ 'ਚ 10 ਕੱਪ ਪੀਂਦੇ ਹੋ, ਹੌਲੀ ਹੌਲੀ 5-4 ਤੇ ਆ ਜਾਓਗੇ।
ਨੈਚੁਰਲ। ਤੇ ਉਹ ਘਟਦੀ ਘਟਦੀ ਬਸ ਉਹੀ ਰੇਸ਼ੋ ਆ ਜਾਂਦੀ ਹੈ ਵੀ ਇੱਕ ਕੱਪ ਸਵੇਰੇ ਲੈ ਲਿਆ, ਇੱਕ ਕੱਪ ਆਪਣਾ ਰਾਤ ਨੂੰ ਲੈ ਲਿਆ, ਜਾਂ ਸ਼ਾਮ ਨੂੰ ਸੌਰੀ ਲੈ ਲਿਆ। ਤਾਂ ਉਹ ਜਿਹੜੀ ਹੈਗੀ ਆ ਉਹਦੇ ਨਾਲ ਲੋਕੀ ਮੈਂ ਦੇਖੇ ਨੇ, ਮੈਂ ਇਹੀ ਦੱਸ ਦਿੰਦਾ ਹੁੰਦਾ ਵੀ 2 ਸਿਪ ਪਾਣੀ ਪੀਣਾ ਬਈ, ਉਹਦੇ ਨਾਲ ਐਸਿਡਿਟੀ ਨਹੀਂ ਹੁੰਦੀ।
ਠੀਕ ਹੈ।
ਉਹ ਬਾਅਦ 'ਚ ਆ ਕੇ ਮੈਨੂੰ ਦੱਸਦੇ ਵੀ ਗੋਇਲ ਸਾਹਿਬ ਸਾਡੀ ਚਾਹ ਵੀ ਘਟ ਗਈ। ਮਤਲਬ ਉਹ ਪਾਣੀ ਜਿਹੜਾ ਹੈਗਾ ਨਾ ਜੀ, ਉਸ ਚੀਜ਼ ਦੀ ਪੂਰਤੀ ਕਰਦਾ, ਕਿਉਂਕਿ ਚਾਹ ਜਿਹੜੀ ਉਹ 'ਚ ਕੈਫੀਨ ਹੈ, ਕੈਫੀਨ ਦੀ ਮਾਤਰਾ ਹੁੰਦੀ ਹੈ, ਔਰ ਉਹ ਜਿਹੜੀ ਕੈਫੀਨ ਹੈ ਉਹ ਜਸਟ ਇੱਕ ਅਫੀਮ ਦੀ ਤਰ੍ਹਾਂ ਹੀ ਸਰੀਰ ਨੂੰ ਲੱਗ ਜਾਂਦੀ ਹੈ।
ਅੱਛਾ। ਅੱਛਾ।
ਹਾਂ, ਹੁਣ ਜਿਵੇਂ ਚਾਹ ਜੇ ਨਾ ਮਿਲੂਗੀ ਤੁਹਾਡਾ ਸਿਰ ਦੁਖਣ ਲੱਗ ਜੂਗਾ, ਇੱਦਾਂ ਹੀ ਅਮਲੀ ਨੂੰ ਅਫੀਮ ਨਾ ਮਿਲੀ ਉਹਦਾ ਦੁਖਣ ਲੱਗ ਜਾਂਦਾ, ਗੱਲ ਤਾਂ ਉੱਥੇ ਹੀ ਖੜੀ ਹੈ।
ਹਾਂ।
ਤੇ ਇਹ ਉਹ ਚੀਜ਼ ਹੈ, ਤੇ ਇਹਨੂੰ ਛੱਡਿਆ ਜਾ ਸਕਦਾ। ਇਹਨੂੰ ਛੱਡਣ ਲਈ ਥੋੜ੍ਹੀ ਜਿਹੀ ਹਿੰਮਤ ਔਰ ਹਾਂ, ਬਸ ਪਾਣੀ ਪੀਣਾ ਸ਼ੁਰੂ ਕਰ ਦਿਓ ਨਾਲ ਟਰੇ 'ਚ ਆਵੇ, ਤੁਸੀਂ ਚੰਦ ਦਿਨਾਂ 'ਚ ਦੇਖੋਗੇ ਫਰਕ ਪੈਣ ਲੱਗ।
ਨਹੀਂ, ਮੈਂ ਕੱਲ੍ਹ ਤੋਂ ਹੀ ਸ਼ੁਰੂ। ਠੀਕ ਹੈ। ਮੈਂ ਬਹੁਤ ਦੇਰ ਦੀ, ਇਹ ਕੋਈ ਸੀਰਮ ਹੈ ਜਾਂ ਕੋਈ ਓਇਲ ਹੈ ਇਹ?
ਇਹ ਨਾ ਜੀ ਇੱਕ ਤਾਂ ਪੰਪਕਿਨ ਸੀਡ ਆਇਲ ਹੈ, ਜਿਹੜੇ ਕੱਦੂ ਦੇ ਬੀਜ ਹੁੰਦੇ ਆ ਉਹਦਾ ਤੇਲ ਹੈ।
ਅੱਛਾ, ਮੈਂ ਕਿਹਾ ਕਿਤੇ ਫੇਸ ਲਈ ਕੋਈ ਸੀਰਮ ਹੈ, ਮੈਂ ਦੇਖ ਰਹੀ ਹਾਂ।
ਹਾਂ, ਉਹ ਵੀ ਦੱਸਦਾ ਤੁਹਾਨੂੰ। ਇੱਕ ਹੈਗਾ ਐਪਰੀਕੋਟ ਆਇਲ, ਇਹ ਹੈਗਾ ਖਰਮਾਣੀ ਦੇ ਜਿਹੜੀ ਗਿਰੀ ਹੁੰਦੀ ਹੈ ਉਹਦਾ ਤੇਲ ਕੱਢਿਆ ਹੋਇਆ।
ਅੱਛਾ।
ਔਰ ਇਹ ਦੋਨੋਂ ਜਿਹੜੇ ਤੇਲ ਹੈ ਨਾ ਜੀ, ਤੁਸੀਂ ਇਕੱਲੇ ਫੇਸ ਦੀ ਗੱਲ ਕਰਦੇ ਹੋ, ਅੱਜ ਕੱਲ੍ਹ ਦੇਖੋ ਤੁਸੀਂ ਕਿੰਨੀ ਡਰਾਈਨੈਸ ਹੈ ਸਾਡੇ 'ਚ, ਕਿਸੇ ਦੀ ਹੂੰ ਨਹੀਂ ਕਹਾਉਂਦੇ ਅਸੀਂ, include me, include you, include every person, ਨਹੀਂ ਕਹਾ ਪਾਉਂਦੇ।
ਬਿਲਕੁਲ।
ਸਕੇ ਭੈਣ ਭਰਾ ਇੱਕ ਦੂਜੇ ਨੂੰ ਬਰਦਾਸ਼ਤ ਨਹੀਂ ਕਰ ਰਹੇ, ਹੈ ਨਾ।
ਨਹੀਂ ਨਹੀਂ, ਸੱਚੀ ਗੱਲ, ਸੱਚੀ, ਬਿਲਕੁਲ।
ਅੱਗੇ ਹੁੰਦਾ ਸੀ ਸਮਾਂ ਕਿ ਵੱਡਾ ਭਰਾ ਛੋਟੇ ਨੂੰ ਜੇ ਝਿੜਕ ਦਿੰਦਾ ਸੀ ਉਹਦੀ ਮਜਾਲ ਨਹੀਂ ਸਾਹ ਕੱਢ ਜੇ, ਹੁਣ ਨਹੀਂ ਬਰਦਾਸ਼ਤ ਹੁੰਦਾ। ਉਹਦੇ ਵਾਸਤੇ ਨਾ ਜੀ ਇਹ ਸਭ ਤੋਂ ਬੈਸਟ ਚੀਜ਼ ਹੈ ਕੱਦੂ ਦੇ ਬੀਜ ਦਾ ਤੇਲ ਔਰ ਖਰਮਾਣੀ ਦਾ ਤੇਲ। ਇਹਨੂੰ ਨਾ ਜੀ ਇੱਕ ਬੋਤਲ 'ਚ ਪਾ ਲਓ, ਉਹ 'ਚ 500 ਗ੍ਰਾਮ ਨਾਰੀਅਲ ਤੇਲ ਪਾ ਲਓ। ਜੇ ਸਕਿਨ ਨੂੰ ਤੁਸੀਂ ਬਣਾਉਣਾ, ਜਿਵੇਂ ਸਕਿਨ ਲੂਜ਼ ਹੁੰਦੀ ਆ ਉਮਰ ਦੇ ਮੁਤਾਬਕ, ਇਹਨੇ ਸਕਿਨ ਟਾਈਟ ਕਰਨੀ ਆ।
ਮੇਰੀ ਡਰਾਈ ਬਹੁਤ ਹੈ ਜੀ, ਬਚਪਨ ਤੋਂ ਹੀ ਡਰਾਈ ਹੈ।
ਤੁਸੀਂ ਹਾਂ, ਕਿਸੇ ਦੀ ਵੀ ਹੈ ਜੀ, ਇਹ ਡਰਾਈ ਸਕਿਨ ਨੂੰ ਇੰਨਾ ਕਮਾਲ ਦਾ ਰਿਜ਼ਲਟ ਆ। ਜਿਵੇਂ ਇਹਨੂੰ ਮਿਕਸ ਕਰ ਲਿਆ ਨਾ ਜੀ ਨਾਰੀਅਲ ਤੇਲ 'ਚ, ਉਹਨੂੰ ਇੱਕ ਧੁੱਪ ਲਵਾਉਣੀ ਹੈ ਕੜਕ, ਧੁੱਪ ਲਗਵਾ ਦਿੱਤੀ, ਉਸ ਤੋਂ ਬਾਅਦ ਉਹ ਤੇਲ ਤੁਹਾਡਾ ਤਿਆਰ ਆ। ਉਹਨੂੰ ਖੁੱਲ੍ਹੇ ਬਾਉਲ 'ਚ ਰੱਖੋ ਜੀ, 'ਚ ਹੱਥ ਪਾ ਸਕੋ ਐਂ, ਫਿਰ ਉਹ ਜੰਮ ਜਾਂਦਾ ਨਾਰੀਅਲ, ਠੰਡ 'ਚ ਵੀ ਜੰਮ ਜਾਂਦਾ।
ਠੀਕ ਹੈ। ਅੱਛਾ। ਹੂੰ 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 ਹੂੰ।
ਤੇ ਉਹਨੂੰ ਐਂ ਕੱਢਣਾ ਤੇ ਉਹਨੂੰ ਬਾਡੀ 'ਤੇ ਮਲਣਾ ਸ਼ੁਰੂ ਕਰੋ, ਸਿਰ ਦੇ ਵਿੱਚ ਇੱਥੇ ਜਿੱਦਣ ਤੁਸੀਂ ਨਹਾਉਣਾ ਉੱਦਣ ਹੈੱਡ ਦੇ ਸਕੈਲਪ ਦੇ ਵਿੱਚ ਮਲੋ, ਹਾਂ ਮਲੋ, ਤੇ ਫਿਰ ਮੱਥੇ 'ਤੇ, ਮੂੰਹ 'ਤੇ, ਅੱਖਾਂ ਬੰਦ ਕਰਕੇ ਕੋਈ ਜਗ੍ਹਾ ਛੱਡਣੀ ਨਹੀਂ ਜਿੱਥੇ ਚਮੜੀ ਹੈ, ਕੰਨਾਂ ਦੇ ਵਿੱਚ ਹੈ, ਤੇ ਉਸ ਤੋਂ ਬਾਅਦ ਹੱਥਾਂ 'ਤੇ, ਆਹ ਚੀਜ਼ ਦੇ ਵਿੱਚ, ਆਹ ਨਹੁੰਆਂ ਦੇ ਵਿੱਚ, ਨਹੁੰਆਂ 'ਚ ਤਾਂ ਭਰ ਦੋ ਵਿੱਚ ਆਹ ਜਿਹੜੀਆਂ ਖੱਡਾਂ ਨੇ, ਇੱਥੋਂ ਤਾਂ ਸਾਡੀ ਚਮੜੀ ਸਾਹ ਲੈਂਦੀ ਆ।
ਅੱਛਾ, ਸਕੈਲਪ 'ਚ ਵੀ ਮੱਥੇ ਤੇ, ਮੂੰਹ ਤੇ। ਅੱਛਾ।
ਔਰ ਤੁਸੀਂ ਕਦੀ ਦੇਖੋ ਵੀ ਆਪਾਂ ਜੇ ਐਂ ਗਲਵਜ਼ ਪਾ ਲਈਏ ਰਬੜ ਦੇ, ਆਪਾਂ ਲਾਹ ਕੇ ਸੁੱਟਦੇ ਹਾਂ, ਪਸੀਨਾ ਆ ਜਾਂਦਾ।
ਹਾਂ, ਆਪਾਂ ਨੂੰ ਇਰੀਟੇਸ਼ਨ ਹੋ ਜਾਂਦੀ, ਪਸੀਨਾ ਆ ਜਾਂਦਾ।
ਉਹ ਕਿਉਂ? ਇੱਥੇ ਸਾਹ ਲੈਂਦੀ ਹੈ, ਸਾਹ ਬੰਦ ਹੋ ਜਾਂਦਾ, ਘੁੱਟ ਜਾਂਦਾ ਨੱਕ ਇਹਦਾ।
ਹਾਂ।
ਤੇ
ਆਪਾਂ ਕਈ ਵਾਰ ਜਰਾਬਾਂ ਵੀ ਪਾਉਂਦੇ ਹਾਂ, ਆਪਾਂ ਫਟਾਫਟ ਲਾ ਦਿੰਦੇ ਹਾਂ ਵੀ ਸਾਹ ਆ ਗਿਆ।
ਫਟਾਫਟ ਘਰ ਜਾ ਕੇ ਪਹਿਲਾਂ ਬੂਟ ਲਾਉਂਦੇ ਹਾਂ, ਜਰਾਬਾਂ ਲਾਉਂਦੇ ਹਾਂ। ਤਾਂ ਉਹ ਕੀ ਹੈ ਕਿ ਸਾਡਾ ਸਕਿਨ ਸਾਹ ਲੈਂਦੀ ਹੈ। ਉੱਥੇ ਜੇ ਤੁਸੀਂ ਇਹ ਤੇਲ ਲਾਉਣਾ ਸ਼ੁਰੂ ਕਰ ਦਿੱਤਾ ਜੀ ਔਰ ਸਕਿਨ ਤੇ ਮਲਣਾ ਸ਼ੁਰੂ ਕਰ ਦਿੱਤਾ, ਔਰ ਉਸ ਤੋਂ ਇਹ ਵੀ ਨਹੀਂ ਹੈ ਕਿ ਮਲ ਕੇ ਜ਼ਿਆਦਾ ਰੱਖਣਾ, ਬਸ ਬਾਥਰੂਮ 'ਚ ਹੀ ਇਹ ਕੰਮ ਕਰਨਾ ਜਿਹੜਾ 3 ਮਿੰਟ ਲੱਗ ਜਾਣ, 4 ਲੱਗ ਜਾਣ ਨਹਾਉਣ ਲੱਗੇ ਮਲ ਕੇ ਆ ਜਿਵੇਂ ਅੱਡੀਆਂ ਦੇ ਵਿੱਚ ਵੀ ਪੂਰਾ, ਮਤਲਬ ਕੋਈ ਚੀਜ਼ ਹੈ।
ਨਹਾਉਣ ਲੱਗੇ। ਓਕੇ। ਨਹਾਉਣ ਤੋਂ ਪਹਿਲਾਂ?
ਹਾਂ, ਨਹਾਉਣ ਤੋਂ ਪਹਿਲਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਸ਼ਾਵਰ ਲੈ ਲਓ ਜਾਂ ਪਾਣੀ ਚੱਕੋ, ਸਿੱਧਾ ਸਰੀਰ ਤੇ ਪਾਓ।
ਓਕੇ।
ਫਿਰ ਸਾਡੇ ਸਰੀਰ ਦੇ ਰੌਂਗਟੇ ਖੜੇ ਹੁੰਦੇ ਆ ਨੈਚੁਰਲੀ, ਚਾਹੇ ਗਰਮ ਪਾਣੀ ਨਾਲ ਨਹਾਉਂਦੇ ਹਾਂ ਅਸੀਂ, ਚਾਹੇ ਠੰਡੇ ਨਾਲ, ਸਾਡੇ ਮਸਾਮ ਖੁੱਲ੍ਹਦੇ ਆ।
ਠੀਕ ਹੈ ਜੀ। ਅੱਛਾ।
ਜਿਹੜੇ ਵਾਲ ਨੇ ਛੋਟੇ ਛੋਟੇ, ਇਹਨਾਂ ਦਾ ਮਤਲਬ ਹੈ ਕੋਈ ਸਜਾਉਣ ਨੂੰ ਤਾਂ ਰੱਬ ਨੇ ਲਾਏ ਨਹੀਂ ਹੋਏ, ਇਹ ਰੋਮ ਇਹ ਖੁੱਲ੍ਹਦੇ ਆ ਜੀ, ਜਿਹਨੂੰ ਅਸੀਂ ਕਹਿੰਦੇ ਰੌਂਗਟੇ ਖੜੇ ਹੁੰਦੇ ਆ।
ਹਾਂ, ਰੋਮ।
ਤਾਂ ਇਹ ਜਦੋਂ ਖੁੱਲ੍ਹਦੇ ਆ ਨਾ ਜੀ, ਫਿਰ ਇਹ ਪੰਪਕਿਨ ਸੀਡ ਆਇਲ ਤੇ ਐਪਰੀਕੋਟ ਆਇਲ ਮਦਦ ਕਰਦਾ ਕੋਕੋਨਟ ਆਇਲ ਨੂੰ ਨਾਲ ਅੰਦਰ ਲੈ ਕੇ ਜਾਣ ਦੀ।
ਅੱਛਾ।
ਸਕਿਨ ਦੇ ਅੰਦਰ ਹੋ ਜਾਂਦਾ। ਤੇ ਤੁਸੀਂ ਜਦੋਂ ਨਹਾ ਕੇ ਚੰਗੀ ਤਰ੍ਹਾਂ ਲੈ ਕੇ ਟਾਵਲ ਵਗੈਰਾ ਬਾਹਰ ਨਿਕਲਦੇ ਹੋ ਨਾ ਜੀ, ਤਾਂ ਸਰੀਰ ਦੇ ਵਿੱਚ ਉਹ ਐਨਰਜੀ ਦੀ ਬਿਲਡ ਫੀਲ ਕਰਦੇ ਹੋ ਤੁਸੀਂ, ਜਿਹੜੀ ਅੱਜ ਤੋਂ ਪਹਿਲਾਂ ਕਦੇ ਵੀ ਨਹੀਂ ਕੀਤੀ।
ਅੱਛਾ।
ਔਰ ਦੂਜੀ ਗੱਲ, ਜੇ ਕਿਤੇ ਹਫਤੇ 'ਚ ਇੱਕ ਵਾਰ ਹੋ ਜੇ ਤਾਂ ਇਸ ਤੋਂ ਉੱਪਰ ਕੋਈ ਚੀਜ਼ ਹੀ ਹੈ ਨਹੀਂ।
ਹਫ਼ਤੇ 'ਚ ਇੱਕ ਵਾਰ।
ਇੱਕ ਵਾਰ। ਇਹ ਮੈਂ ਤੇਲ ਦੇ ਨਾਂ ਕਿਉਂ ਦੱਸਦਾ ਰਹਿੰਦਾ ਕਿ ਜੇ ਮੇਰੇ ਕੋਲ ਨਹੀਂ ਆਇਆ ਜਾਂਦਾ, ਖਰੀਦੋ ਕਿਤੋਂ ਵੀ, ਲਗਾਓ। ਮਤਲਬ ਜਿਹੜੇ ਮੇਰੇ ਕੋਲ ਆ ਜਾਂਦੇ ਉਹ ਤਾਂ ਲੈ ਜਾਂਦੇ ਆ, ਹੁਣ ਹਰ ਕੋਈ ਥੋੜ੍ਹੀ ਮੇਰੇ ਕੋਲ ਆ ਸਕਦਾ।
ਇਹ ਫਿਰ ਕਿਤੋਂ ਵੀ ਲੈ ਸਕਦੇ ਆਪਾਂ?
ਕਿਤੋਂ ਵੀ ਲੈ ਸਕਦੇ ਆ, ਜਾਂ ਜਿਹਨੂੰ ਨਹੀਂ ਮਿਲਦਾ ਪਿਓਰ ਚੀਜ਼, ਜਿਹਨਾਂ ਨੂੰ ਮਾੜਾ ਮੋਟਾ ਭਰੋਸਾ ਹੈ ਕਿ ਗੋਇਲ ਸਾਹਿਬ ਪਿਓਰ ਹੀ ਦੇਣਗੇ, ਤਾਂ ਉਹ ਸਾਡੀ ਵੈਬਸਾਈਟ ਤੇ।
ਹਾਂ, ਇਹ ਪਿਓਰਿਟੀ ਦੀ ਤਾਂ ਸਭ ਤੋਂ ਪਹਿਲੀ ਗੱਲ ਵਹਿਮ ਆਉਂਦਾ ਵੀ ਜੇ ਕਿਤੋਂ ਹੋਰ ਲਵਾਂਗੇ ਹੋ ਸਕਦਾ ਉਹ ਪਿਓਰ ਨਾ ਮਿਲੇ।
ਹਾਂ, ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ ਜੀ ਪਿਓਰ, ਮਤਲਬ ਬਹੁਤ ਘੱਟ ਲੋਕ ਬਣਾਉਂਦੇ ਆ। ਤੇ ਲੇਕਿਨ ਜਾਂ ਤਾਂ ਫਿਰ ਜਮਾਂ ਹੀ ਦੇਸੀ ਜਿਹਾ ਬੰਦਾ ਪਿਓਰ ਦਊਗਾ, ਜਾਂ ਫਿਰ ਕੋਈ ਕੰਪਨੀ ਜਿਹਦੀ ਸਟੈਂਪ ਲੱਗੀ ਹੋਊ GMP certified ਦੀ, ਉਹੀ ਦਊਗਾ ਗੌਰਮੈਂਟ ਦੀ। ਤਾਂ ਇਹ ਜਿਹੜਾ ਸਾਡੀ ਸਾਈਟ ਹੈ www.vaidwan.com, ਇਹਦੇ ਤੇ ਜਾ ਕੇ ਇਹ ਚੀਜ਼ਾਂ ਅਵੇਲੇਬਲ ਨੇ, ਸਾਰੀਆਂ ਚੀਜ਼ਾਂ ਅਵੇਲੇਬਲ ਨੇ, ਔਰ ਇਹਦੇ ਬਾਰੇ ਪੂਰਾ ਲਿਖਿਆ ਹੁੰਦਾ ਜੀ ਕੀ ਕੰਮ ਕਰਦੀ ਹੈ ਤੇ ਕੀ ਇਹਦਾ ਰਿਜ਼ਲਟ ਆ।
ਠੀਕ। ਜਿਵੇਂ ਤੁਸੀਂ ਐਨਰਜੀ ਦੀ ਗੱਲ ਕੀਤੀ, ਜਿਹੜਾ ਆ ਮਹੀਨੇ ਕੁ ਦਾ ਸਮਾਂ ਚੱਲ ਰਿਹਾ, ਖਾਸ ਕਰਕੇ ਸਾਡੇ ਬਠਿੰਡੇ 'ਚ, ਕਿਉਂਕਿ ਜਿੱਥੋਂ ਆਪਾਂ ਰਹਿੰਦੇ ਹੁੰਦੇ ਆ ਉੱਥੋਂ ਦੀ ਜ਼ਿਆਦਾ ਖਬਰ ਆਪਾਂ ਸੁਣਦੇ ਆ।
ਹੂੰ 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 ਹੂੰ
ਇਹ ਹੁਣ ਜਿਵੇਂ ਡੇਂਗੂ ਚੱਲਿਆ ਜਾਂ ਕਹਿੰਦੇ ਵਾਇਰਲ ਚੱਲਿਆ, ਵਾਇਰਸ ਚੱਲਿਆ, ਸਾਡੀ ਫੈਮਿਲੀ 'ਚ ਮਤਲਬ 5-6 ਪੇਸ਼ੈਂਟ ਆਏ, ਮੇਰੇ ਹਸਬੈਂਡ ਵੀ ਆਏ।
ਹੂੰ
ਇੱਕ ਤਾਂ ਇਹ ਹੱਡੀਆਂ 'ਚ ਬਹੁਤ ਦਰਦ ਕਰਦਾ, ਉਸ ਤੋਂ ਬਾਅਦ ਇਹ ਜਿਹੜਾ ਬੁਖਾਰ ਹੈ ਇੰਨਾ ਕੁ ਵੀਕ ਕਰ ਦਿੰਦਾ, ਮੈਂ ਕਹਿੰਦੀ ਵੀ ਮੰਜੇ ਤੋਂ ਉੱਠਣ ਦੀ ਹਿੰਮਤ ਹੀ ਨਹੀਂ ਰਹਿੰਦੀ ਪੇਸ਼ੈਂਟ 'ਚ।
ਦਰਦ ਕਰ।
ਤੇ ਪਲੀਜ਼ ਇਹਦੇ ਬਾਰੇ ਜ਼ਰੂਰ ਕੁਛ ਦੱਸੋ,
ਇਹ ਨਾ ਜੀ ਇੱਕ
ਕਿਉਂਕਿ ਮੰਨ ਲਓ ਗਰੀਬ ਬੰਦੇ ਨੂੰ ਹੋ ਗਿਆ ਡੇਂਗੂ ਹੋ ਗਿਆ, ਹਨਾ, ਉਹ ਵਿਚਾਰਾ ਹੁਣ ਰੋਜ਼ ਦੇ 500 ਦੇ ਫਰੂਟ ਤਾਂ ਖਾ ਨਹੀਂ ਸਕਦਾ।
ਹਾਂ ਹਾਂ, ਨਹੀਂ ਖਾ ਸਕਦਾ, ਹਾਂ,
ਡਾਕਟਰ ਤਾਂ ਕਹਿ ਦਿੰਦੇ ਆ ਅੱਛਾ ਜੀ ਵੀਕਨੈਸ ਆਊਗੀ ਜੀ, ਕੀਵੀ ਚੀਕੂ ਖਾਓ ਜੀ, ਨਾਰੀਅਲ ਪਾਣੀ ਪੀਓ ਜੀ, ਆਹ ਖਾਓ, ਆਹ ਖਾਓ, ਆਹ, ਜਿਹਦੇ ਘਰੇ ਰੋਟੀ ਮਸਾਂ ਬਣਦੀ ਹੈ ਉਹ 500 ਦੇ ਫਰੂਟ ਕਿੱਥੋਂ ਖਾਊ?
ਨਹੀਂ ਖਾ ਸਕਦਾ। ਉਹਨੂੰ 70 ਰੁਪਏ ਦਾ ਨਾਰੀਅਲ ਪਾਣੀ ਔਖਾ ਪੀਣਾ।
ਤੇ ਕੋਈ ਹਾਂ ਬਟ
ਇਹ ਬਹੁਤ ਵੱਡੀ ਗੱਲ ਤੁਸੀਂ ਪੁੱਛ ਰਹੇ ਹੋ। ਔਰ ਵਾਕਈ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਸਿਸਟਰ, ਇਹਦੇ ਵਾਸਤੇ ਜਿਹੜਾ ਪਪੀਤਾ ਹੁੰਦਾ ਨਾ, ਉਹਦੇ ਅੰਦਰ ਬੀਜ ਹੁੰਦੇ ਆ।
ਜੀ ਹਾਂਜੀ,
ਉਹ ਜਿਹੜੇ ਬੀਜ ਹੈ, ਅਗਰ ਉਹਦਾ ਪਾਊਡਰ ਬਣਾ ਕੇ ਰੱਖ ਲਿਆ ਜਾਏ, ਉਹਨੂੰ ਡਰਾਈ ਕਰਕੇ ਉਹਦਾ ਪਾਊਡਰ ਬਣਾ ਲਓ, ਸੁਕਾ ਕੇ, ਉਹਦਾ ਅੱਧਾ ਕੁ ਚਮਚਾ ਰੋਜ਼ ਸਵੇਰੇ, ਦੁਪਹਿਰੇ, ਸ਼ਾਮ 3 ਵਾਰੀ ਖਾਣਾ।
ਸੁਕਾ ਕੇ, ਜਿਨ੍ਹਾਂ ਨੂੰ ਡੇਂਗੂ ਹੋਇਆ,
ਜਿਨ੍ਹਾਂ ਨੂੰ ਡੇਂਗੂ ਹੋ ਚੁੱਕਿਆ ਜਾਂ ਹੋਇਆ ਹੋਇਆ। ਇਹ ਕੋਈ ਮਤਲਬ ਐਡੀ ਵੱਡੀ ਗੱਲ ਨਹੀਂ ਹੈ, ਇਹ ਬਸ ਇਹਨੇ ਆਪਣਾ 7 ਦਿਨ ਦਾ ਟਾਈਮ ਲੈਣਾ ਹੀ ਲੈਣਾ ਹੁੰਦਾ।
ਠੀਕ ਹੈ।
ਉਹ ਜਿਵੇਂ ਮਰਜ਼ੀ ਕੱਢੋ, ਚਾਹੇ ਤਾਂ ਹਸਪਤਾਲ 'ਚ ਪੈ ਕੇ ਕੱਢੋ, ਡਾਕਟਰ ਕੋਲ ਜਾ ਕੇ ਕੱਢੋ, ਗੱਲ ਤੇ ਉੱਥੇ ਹੀ ਆ।
ਹਾਂਜੀ।
ਜਾਂ ਫਿਰ ਘਰੇ ਦੁੱਧ, ਦਹੀਂ, ਲੱਸੀ ਤੇ ਜ਼ੋਰ ਦੇ ਕੇ ਕੱਢੋ, ਹੈ ਨਾ। ਉਹਦਾ ਕੀ ਹੈ ਕਿ ਇਹਦੇ 'ਚ ਇੱਕ ਸਭ ਤੋਂ ਵਧੀਆ ਚੀਜ਼ ਕੰਮ ਕਰਦੀ ਹੈ ਲੀਵਰ ਵਾਸਤੇ। ਜਦੋਂ ਅਸੀਂ ਲੀਵਰ ਨੂੰ ਤਾਕਤ ਦੇਤੀ ਨਾ ਜੀ, ਤਾਂ ਜੋ ਅਸੀਂ ਖਾਂਦੇ ਹਾਂ ਉਹ ਲੀਵਰ ਨੇ ਡਾਈਜੈਸਟ ਕਰਨਾ, ਸਰੀਰ ਨੂੰ ਲੱਗਣਾ। ਉਹਨੂੰ ਠੀਕ ਕਰਨ ਵਾਸਤੇ ਕਾਲਮੇਘ, ਕੁਟਕੀ ਤੇ ਚਰਾਇਤਾ, ਔਰ ਉਹਦੇ ਵਿੱਚ ਇੱਕ ਭੂਮੀ ਆਂਵਲਾ।
ਇਹ ਆਂਵਲੇ ਤੇ ਭੂਮੀ ਆਂਵਲੇ 'ਚ ਫਰਕ ਹੈ ਜੀ?
ਫਰਕ ਹੈ। ਜਿਹੜਾ ਆਂਵਲਾ ਉਹ ਤਾਂ ਬਹੁਤ ਬੜਾ ਪੇੜ ਹੁੰਦਾ।
ਹਾਂਜੀ।
ਜਿਹੜਾ ਭੂਮੀ ਆਂਵਲਾ ਉਹ ਇੰਨੇ ਸਾਈਜ਼ ਦਾ ਪੇੜ ਹੁੰਦਾ।
ਅੱਛਾ।
ਹਾਂ, ਉਹਦੇ ਤੇ ਛੋਟੇ ਛੋਟੇ ਆਂਵਲੇ ਲੱਗਦੇ ਆ। ਇਹ ਸਿਰਫ ਲੀਵਰ ਵਾਸਤੇ। ਅਗਰ ਕੋਈ ਲੀਵਰ ਦੀ ਦਵਾਈ ਦੁਨੀਆ 'ਚ ਹੈਗੀ ਆ ਤਾਂ ਉਹ ਭੂਮੀ ਆਂਵਲਾ।
ਅੱਛਾ।
ਔਰ ਜਿਹੜਾ ਬੰਦਾ ਉਹਦਾ ਇੱਕ ਚਮਚਾ ਰੋਜ਼ ਖਾਈ ਜਾਂਦਾ ਉਹਨੂੰ ਜ਼ਿੰਦਗੀ 'ਚ ਲੀਵਰ ਤਾਂ ਕੀ ਕੋਈ ਵੀ ਬਿਮਾਰੀ ਨਹੀਂ ਲੱਗ ਸਕਦੀ।
ਭੂਮੀ ਆਂਵਲੇ ਦਾ, ਫਿਰ ਭੂਮੀ ਆਂਵਲਾ ਤਾਂ ਮੈਂ ਤਾਂ ਖੁਦ ਪਹਿਲੀ ਵਾਰ ਸੁਣਿਆ, ਤੇ ਆਮ ਪੇਸ਼ੈਂਟ ਫਿਰ ਇਹ ਕਿੱਥੋਂ ਲੈਣ?
ਆਮ ਪੇਸ਼ੈਂਟ ਇਹ ਮੈਂ ਤੁਹਾਨੂੰ ਦੱਸਦਾ, 50 ਰੁਪਏ ਦਾ ਭੂਮੀ ਆਂਵਲਾ,
ਕਿਸੇ ਪੰਸਾਰੀ ਤੋਂ ਮਿਲ ਜੂ।
ਕਾਲਮੇਘ, ਕੁਟਕੀ, ਚਰਾਇਤਾ, 4 ਚੀਜ਼ਾਂ ਨੇ। ਵੀਡੀਓ ਪਿੱਛੇ ਕਰਕੇ ਸੁਣ ਲਿਓ, ਬਹੁਤ ਕਮਾਲ ਦੀ ਚੀਜ਼ ਹੈ।
ਠੀਕ ਹੈ।
ਮੈਡਮ ਨੇ ਮੈਨੂੰ ਪੁੱਛੀ ਤੇ ਮੈਂ ਦੱਸ ਦਿੱਤੀ, ਔਰ ਇਹ ਸਮਝੋ ਕਿ ਇਹਨਾਂ ਨੇ ਤੁਹਾਡਾ ਸਵਾਲ ਪੁੱਛਿਆ ਸੀ, ਤੁਹਾਡੇ ਤੱਕ ਆ ਗਿਆ। ਚਾਹੇ ਤੁਸੀਂ ਅਮੀਰ ਹੋ, ਗਰੀਬ ਹੋ, ਕੁਛ ਵੀ ਹੈ, ਜਿਹੜਾ ਪੇਟ ਹੈ ਜਾਂ ਗੱਟ ਹੈ ਜਾਂ ਪ੍ਰੋਬਲਮ ਹੈ, ਬਿਮਾਰੀ ਹੈ, ਉਹ ਸਭ ਨੂੰ ਇੱਕੋ ਹੀ ਜਗ੍ਹਾ ਹੁੰਦੀ ਹੈ। ਇਸ ਕਰਕੇ ਉਹਦਾ ਇਲਾਜ ਵੀ ਇੱਕੋ ਹੀ ਹੁੰਦਾ, ਬਹੁਤਾ ਫਰਕ ਨਹੀਂ ਹੁੰਦਾ। ਇਹਦੇ ਵਿੱਚ ਜਿਹੜੀ ਮੈਂ ਤੁਹਾਨੂੰ ਇਹ 4 ਚੀਜ਼ਾਂ ਦਾ ਮਿਸ਼ਰਣ ਦੱਸਿਆ, ਇਹ 50-50 ਰੁਪਏ ਦੀ ਲੈਣੀ ਹੈ, 200 ਰੁਪਏ ਦਾ ਲੈਣਾ ਸਮਾਨ, ਘਰੇ ਲਿਆ ਕੇ ਕੁੱਟ ਲੈਣਾ, ਮਹੀਨਾ ਮੁੱਕਦਾ ਨਹੀਂ। ਇੱਕ ਚਮਚਾ ਰੋਜ਼ ਰਾਤ ਨੂੰ ਸੌਣ ਲੱਗੇ ਖਾਣਾ ਪਾਣੀ ਨਾਲ।
ਅੱਛਾ, ਰਾਤ ਨੂੰ ਲੈਣਾ।
ਰਾਤ ਨੂੰ ਪਾਣੀ ਨਾਲ ਲੈਣਾ। ਤੇ ਉਹਦੇ ਨਾਲ ਕੀ ਹੋਣਾ, ਜਿਹੜੇ ਪਪੀਤੇ ਦੇ ਬੀਜ ਦਾ ਪਾਊਡਰ ਬਣਵਾਇਆ ਸੀ ਉਹਨੂੰ ਦਿਨ 'ਚ 2-3 ਵਾਰੀ ਉਹ ਲੈ ਲਓ। ਮਤਲਬ ਕਿ ਜਿੰਨੀ ਵੀ ਵੀਕਨੈਸ ਹੈ ਬਾਡੀ 'ਚ, ਜਿੰਨੀ ਵੀ ਮਤਲਬ ਲੀਵਰ ਦੀ ਪ੍ਰੋਬਲਮ ਹੈ, ਸਾਰੀ ਠੀਕ। ਔਰ ਜਿੰਨੀ ਖੱਟੀ ਲੱਸੀ ਪੀਓਗੇ ਤਾਂ ਸੋਨੇ ਤੇ ਸੁਹਾਗਾ।
ਕਿਉਂਕਿ ਮੈਂ ਇੰਨਾ 20-25 ਦਿਨਾਂ 'ਚ ਹਰ ਇੱਕ ਮਰੀਜ਼ ਤੋਂ ਇਹ ਸੁਣਿਆ ਵੀ ਜੀ ਸਾਨੂੰ ਡੇਂਗੂ ਹੋ ਗਿਆ ਸੀ, ਸਾਡੇ ਸੈੱਲ ਘਟ ਗਏ ਸੀ, ਮਤਲਬ ਸਾਡਾ ਬੁਰਾ ਹਾਲ ਹੈ, ਤੇ ਵਾਕਈ ਤੁਰਿਆ ਨਹੀਂ ਜਾਂਦਾ ਪੇਸ਼ੈਂਟਾਂ ਤੋਂ, ਹਿੱਲਿਆ ਨਹੀਂ
ਹਿੱਲਿਆ ਵੀ ਨਹੀਂ ਜਾਂਦਾ ਜੀ, ਤੁਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਪੇਸ਼ੈਂਟ ਦਾ ਪੋਰ ਪੋਰ ਦੁਖਦਾ ਹੁੰਦਾ।
ਹਾਂਜੀ।
ਔਰ ਇਹ ਕਈ ਦਿਨ ਨਹੀਂ ਛੱਡਦਾ, ਇਹ ਨਹੀਂ ਹੈ ਕਿ 6-6 ਮਹੀਨੇ ਵੀ ਪੇਸ਼ੈਂਟ ਨੂੰ ਪ੍ਰੋਬਲਮ 'ਚ ਰੱਖਦਾ।
ਅੱਛਾ।
ਇੱਕ ਤੇ ਇਹ ਮੈਂ ਜਿਹੜੀ ਦਵਾਈ ਦੱਸੀ ਨਾ ਭੈਣ, ਇਹ ਸਭ ਤੋਂ ਉੱਪਰ ਹੈ, ਜਿਹਨੂੰ ਮਰਜ਼ੀ ਦੱਸ ਦਿਓ, ਤੁਹਾਨੂੰ ਮਹੀਨੇ ਬਾਅਦ thank you ਬੋਲੂਗਾ ਬੰਦਾ।
ਗੱਲ ਬੜੇ ਧਿਆਨ ਨਾਲ ਸੁਣਿਓ ਜੀ, ਕਿਉਂਕਿ ਇੱਕ ਵਾਰ ਜਿਹੜੀ ਵੀਕਨੈਸ ਸਰੀਰ 'ਚ ਆ ਜਾਂਦੀ ਹੈ ਨਾ, ਮੰਨ ਲਓ ਤੁਸੀਂ 6 ਮਹੀਨੇ 4 ਮਹੀਨੇ ਕੇਅਰ ਨਾ ਕੀਤੀ, ਤੇ ਇਹ ਤਾਂ ਬੜੀ ਸਸਤੀ ਛੋਟੀ ਜਿਹੀ ਦਵਾਈ ਹੈ ਜਿਹਦੇ ਨਾਲ ਆਪਾਂ ਪੂਰੀ ਵੀਕਨੈਸ ਦੂਰ ਕਰ ਸਕਦੇ ਹਾਂ। ਤੇ ਜਿਹੜੀ ਇਹ ਮੈਡੀਸਨ ਦੱਸੀ ਹੈ, ਇਹ ਆਪਾਂ ਆਮ ਬੰਦਾ ਵੀ ਬੜੀ ਆਸਾਨੀ ਨਾਲ ਲੈ ਸਕਦਾ। ਤੇ ਪਲੀਜ਼ ਤੁਸੀਂ ਬਾਰ-ਬਾਰ ਇਸ ਵੀਡੀਓ ਨੂੰ ਬੈਕ ਕਰਕੇ ਸੁਣਿਓ, ਇਹਨੂੰ ਬਣਾਇਓ। ਇਹ ਬੁਖਾਰ ਅੱਜ ਕੱਲ੍ਹ ਜਿਹੜਾ ਵਾਇਰਸ ਹੈ, ਡੇਂਗੂ ਹੈ ਜਿਹੜਾ ਚੱਲ ਰਿਹਾ, ਇਹ ਵਾਕਈ ਦੁਨੀਆ ਬੜੀ ਪਰੇਸ਼ਾਨ ਹੈ। ਤੇ ਇਹ ਮੈਡੀਸਨ ਜ਼ਰੂਰ ਲਿਓ ਤੁਸੀਂ।
ਔਰ ਇੱਕ ਹੋਰ ਹੈ, ਜਿਨ੍ਹਾਂ ਨੂੰ ਦਰਦ ਹੁੰਦੀ ਹੈ, ਮਸਲ ਪੇਨ ਹੋ ਰਹੀ ਹੈ, ਹੋਰ ਉਹਦੇ ਲਈ ਪੰਚਮ ਹਲਦੀ ਦਾ ਮਿਸ਼ਰਣ ਹੈ।
ਠੀਕ ਹੈ ਜੀ।
ਪੰਜ ਹਲਦੀਆਂ ਪੈਂਦੀਆਂ ਉਹਦੇ ਵਿੱਚ।
ਅੱਛਾ ਜੀ।
ਨੰਬਰ 1 ਕਾਲੀ ਹਲਦੀ, ਨੰਬਰ 2 ਅੰਬਾ ਹਲਦੀ, ਨੰਬਰ 3 ਦਾਰੂ ਹਲਦੀ, ਨੰਬਰ 4 ਆਪਣੀ ਨਾਰਮਲ ਜਿਹੜੀ ਰਸੋਈ ਵਾਲੀ ਪੀਲੀ ਹਲਦੀ, ਨੰਬਰ 5 ਜੰਗਲੀ ਹਲਦੀ।
ਹਾਂਜੀ ਹਾਂਜੀ।
ਇਹ ਸਾਰੀਆਂ ਪੰਸਾਰੀ ਤੋਂ ਮਿਲਦੀਆਂ। ਪੰਜੇ ਹਲਦੀਆਂ ਨੂੰ ਲੈ ਕੇ ਚੰਗੀ ਤਰ੍ਹਾਂ ਇਹਦਾ ਕੁੱਟ ਪੀਸ ਕੇ ਪਾਊਡਰ ਬਣਾਓ। ਅੱਧਾ ਚਮਚਾ ਹਲਦੀ ਦਾ ਰਾਤ ਨੂੰ ਸੌਣ ਲੱਗੇ ਦੁੱਧ 'ਚ ਘੋਲ ਕੇ ਪੀ ਲਓ। ਜਦੋਂ ਇਹ ਪਾਊਡਰ ਖਾਣਾ ਉਹਦੇ ਨਾਲ ਹੀ ਲੈ ਲਓ ਚਾਹੇ, ਕੋਈ ਦਿੱਕਤ ਨਹੀਂ। ਸਵੇਰੇ ਫੇਰ ਇੱਕ ਵਾਰੀ ਲੈ ਲਓ, ਸਵੇਰੇ ਪਾਣੀ 'ਚ ਲੈ ਲਓ, ਇੱਕ ਕੱਪ ਗਰਮ ਪਾਣੀ ਲਓ, ਉਹ ਹਾਂ ਉਹਦੇ 'ਚ ਹਲਦੀ ਘੋਲ ਲਓ ਦੋ, ਹਾਂ ਹਾਂ।
ਦੋ ਟਾਈਮ ਲੈਣੀ ਆ, ਸ਼ਾਮ ਨੂੰ ਦੁੱਧ ਨਾਲ, ਸੁਬਾਹ ਪਾਣੀ ਨਾਲ।
ਜੇ ਕਿਤੇ ਉਹ 'ਚ ਕਾਲੀ ਮਿਰਚ ਤੇ ਹਿੰਗ ਪੈ ਜੇ ਤਾਂ ਸੋਨੇ ਤੇ ਸੁਹਾਗਾ।
ਅੱਛਾ ਜੀ।
ਮਤਲਬ ਅਗਰ ਆਯੁਰਵੈਦਿਕ 'ਚ ਕਹੀਏ ਕੋਈ ਪੇਨ ਕਿਲਰ ਖਾਣਾ ਤਾਂ ਪੰਚਮ ਹਲਦੀ, ਕਾਲੀ ਮਿਰਚ ਤੇ ਹਿੰਗ, ਤਿੰਨ ਚੀਜ਼ਾਂ ਪਾ ਕੇ ਲੈ ਲਓ। ਉਹ ਪੇਨ ਕਿਲਰ ਦੀ ਗੋਲੀ ਤੋਂ ਵੀ ਵੱਧ ਕੰਮ ਕਰਦੀਆਂ ਨੇ, ਨਾਲੇ ਘਰ ਦੀ ਚੀਜ਼ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ।
ਜਿਵੇਂ ਹੁਣ ਪਿੱਛੇ ਪਰਾਲੀਆਂ ਨੂੰ ਅੱਗ ਲੱਗੀ, ਸਾਡੇ ਇਲਾਕੇ ਵੱਲ ਤਾਂ ਬਹੁਤ 5 ਵਜੇ ਐਂ ਹੋ ਜਾਂਦਾ ਸੀ ਵੀ ਦਿਨ ਛਿਪ ਗਿਆ।
ਹੂੰ ਹੂੰ ਹੂੰ
ਉਹਦੇ ਨਾਲ ਜਿਹੜੀ ਅਸਥਮੇ ਦੀ ਜਾਂ ਸਾਹ ਰੁਕਣ ਦੀ ਜਾਂ ਅਲਰਜੀ ਦੀ, ਚੈਸਟ ਇਨਫੈਕਸ਼ਨ ਦੀ ਪ੍ਰੋਬਲਮ ਬਹੁਤ ਹੋਈ।
ਹੂੰ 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 ਬਹੁਤ ਹੁੰਦੀ ਹੈ, ਬਲਗਮ ਨਹੀਂ ਨਿਕਲਦੀ, ਫਸ ਜਾਂਦੀ ਹੈ। ਔਰ ਦਮਾ ਜਿਹੜਾ ਹੈਗਾ ਉਹ ਇਹਦੇ ਵਾਸਤੇ ਨਾ ਬਹੁਤ ਵਧੀਆ ਚੀਜ਼ਾਂ ਨੇ, ਪਰ ਇਹਦੇ ਲਈ ਨਾ ਬਹੁਤ ਸਾਰੇ ਘਰੇਲੂ ਚੀਜ਼ਾਂ ਵੀ ਕੰਮ ਕਰਦੀਆਂ ਨੇ। ਜਿਵੇਂ ਇੱਕ ਸੇਂਧਾ ਨਮਕ ਹੈ, ਜਿਹਨੂੰ ਅਸੀਂ ਪਾਕਿਸਤਾਨੀ ਨਮਕ ਕਹਿੰਦੇ ਹਾਂ, ਰੌਕ ਸਾਲਟ ਕਹਿੰਦੇ ਹਾਂ, ਉਹ ਲੈ ਲਓ, ਉਹਨੂੰ ਤੁਸੀਂ ਥੋੜ੍ਹਾ ਜਿਹਾ ਹਨੀ 'ਚ ਮਿਕਸ ਕਰਕੇ ਚੱਟ ਲਓ।
ਹਾਂਜੀ। ਅੱਛਾ, ਪਾਕਿਸਤਾਨੀ ਤੇ ਸੇਂਧਾ ਨਮਕ ਸੇਮ ਚੀਜ਼ ਹੈ।
ਸੇਮ ਚੀਜ਼ ਹੈ, ਪਿੰਕ ਸਾਲਟ ਜਿਹੜਾ, ਉਹਨੂੰ ਇੱਦਾਂ ਇੱਦਾਂ ਮਿਕਸ ਕਰਕੇ ਨਾ ਜੀ ਹਨੀ 'ਚ ਚੱਟ ਚੱਟ ਕੇ ਖਾਣਾ ਹੌਲੀ ਹੌਲੀ।
ਅੱਛਾ ਜੀ, ਪਿੰਕ ਸਾਲਟ ਸ਼ਹਿਦ 'ਚ।
ਹਾਂ, ਉਹਦੇ ਨਾਲ ਗਲਾ ਕਲੀਨ ਹੁੰਦਾ, ਬਲਗਮ ਬਾਹਰ ਆਉਂਦੀ ਹੈ। ਉਹ ਐਡੀ ਜ਼ਬਰਦਸਤ ਚੀਜ਼ ਹੈ ਜੀ, 2 ਰੁਪਈਏ ਦਾ ਸਮਾਨ ਤੁਹਾਨੂੰ ਮਤਲਬ ਕਿ ਪੂਰਾ ਦਿਨ ਰਿਲੀਫ ਦਿੰਦਾ।
ਸੁਣ ਰਹੇ ਹੋ ਜੀ?
<laughs>
ਬਹੁਤ ਮਹਿੰਗੇ ਮਹਿੰਗੇ ਚੀਜ਼ਾਂ ਲੈਣ ਨਾਲੋਂ ਤੇ ਆ ਜਦੋਂ ਆਪਾਂ ਆਪਣੇ ਬਜ਼ੁਰਗ, ਤੁਸੀਂ ਮਤਲਬ ਉਹ ਖਜ਼ਾਨਾ ਲੈ ਕੇ ਬੈਠੇ ਹੋਏ ਹੋ ਸਾਡੇ ਸਾਹਮਣੇ।
ਹਾਂ।
ਜੇ ਅਸੀਂ ਇਹਨਾਂ ਖਜ਼ਾਨਿਆਂ ਨੂੰ ਅਸੀਂ ਨਹੀਂ ਲੈਂਦੇ ਨਾ, ਇਹ ਸਾਡਾ ਕਸੂਰ ਆ। ਤੁਸੀਂ ਤਾਂ ਦੁਨੀਆ ਨੂੰ ਭਰਪੂਰ ਦੇ ਰਹੇ ਹੋ, ਹਨਾ? ਤੇ ਇਹ ਆਪਣਾ ਫਰਜ਼ ਬਣਦਾ ਵੀ ਆਪਾਂ ਥੋੜ੍ਹਾ ਜਿਹਾ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਦੇਸੀ ਚੀਜ਼ਾਂ ਵੱਲ ਆਈਏ। ਲੋਕ ਮੈਨੂੰ ਪੁੱਛ ਲੈਂਦੇ ਵੀ ਤੁਸੀਂ ਉੱਦਾਂ ਦੇ ਹੀ ਹੋ।
ਹੂੰ
ਮੈਂ 49 ਸਾਲ ਦੀ ਹੋ ਗਈ ਤੇ ਵੀ ਮੈਨੂੰ ਬਹੁਤ ਲੋਕ ਕਹਿੰਦੇ ਨੇ ਵੀ ਤੁਹਾਡੇ ਚਿਹਰੇ ਮੋਹਰੇ 'ਚ ਕਿਉਂ ਨਹੀਂ ਫਰਕ ਪੈਂਦਾ, ਵੀ ਤੁਸੀਂ ਉੱਦਾਂ ਦੇ ਹੀ ਹੋ।
ਹੂੰ
ਤੇ ਸ਼ਾਇਦ ਵੀ ਮੈਂ ਹੁਣ ਜਦੋਂ ਤੁਹਾਨੂੰ ਸੁਣਦੀ ਹਾਂ, ਪਹਿਲਾਂ ਨਹੀਂ ਪਤਾ ਸੀ ਵੀ ਮੈਂ ਅੱਜ ਡਾਕਟਰ ਬਣ ਜਾ, ਮੈਂ ਕਹਿ ਜੀ ਹਾਂਜੀ ਮੈਨੂੰ ਪਹਿਲਾਂ ਪਤਾ ਸੀ ਵੀ ਮੈਂ ਤਾਂ ਖਾਂਦੀ ਸੀ, ਪਹਿਲਾਂ ਨਹੀਂ ਪਤਾ ਸੀ।
ਹੂੰ <laughs> ਹੂੰ
ਮੈਨੂੰ ਔਲਾ ਬਹੁਤ ਵਧੀਆ ਲੱਗਦਾ।
ਕਿਆ ਬਾਤ ਹੈ।
ਜਦੋਂ ਸਬਜ਼ੀ ਬਣਦੀ ਹੈ, ਮੈਂ ਮਤਲਬ ਇੱਕ ਔਲਾ ਸਬਜ਼ੀ 'ਚ ਹੀ ਸੁੱਟ ਦੇਣਾ, ਇੱਕ ਸ਼ਾਮ ਨੂੰ, ਹੈ ਨਾ।
ਬਹੁਤ ਵਧੀਆ।
ਫਿਰ ਮੈਂ ਸੁੱਕੇ ਔਲੇ ਉਹ ਪਾਊਡਰ ਹੈ, ਸ਼ਾਮ ਨੂੰ ਮਤਲਬ ਖਾਣਾ ਖਾ ਕੇ ਕੋਸੇ ਪਾਣੀ ਨਾਲ ਉਹ ਮੈਂ ਔਲਾ ਲੈਣਾ ਹੀ ਲੈਣਾ। ਹੁਣ ਜਿਵੇਂ ਸੰਤਰਿਆਂ ਦਾ ਸੀਜ਼ਨ ਆ ਜਾਊਗਾ, ਮੈਂ ਜਿਹੜਾ ਉਹਦਾ ਫਾਈਬਰ ਆ ਉਹ ਲਾਹੁਣਾ ਨਹੀਂ।
ਹੂੰ
ਆਮ ਕਰਕੇ ਲੋਕ ਉਹਨੂੰ ਬਿਲਕੁਲ ਕਲੀਨ ਕਰ ਲੈਂਦੇ ਆ ਫਾੜੀਆਂ ਨੂੰ, ਮੈਂ ਨਹੀਂ ਉਹਨਾਂ ਨੂੰ ਕਰਦੀ, ਮੈਂ ਸਾਰਾ ਕੁਝ ਵਿੱਚ ਹੀ ਖਾ ਜਾਂਦੀ।
ਹੂੰ ਹੂੰ ਹੂੰ
ਮੈਂ ਸੋਚਦੀ ਹੁੰਦੀ ਹਾਂ ਵੀ ਉਹ ਇੱਕ ਝਾੜੂ ਦਾ ਕੰਮ ਕਰਦੇ ਨੇ, ਅੰਤੜੀਆਂ ਨੂੰ ਸਾਫ਼ ਕਰਦੇ।
ਕਰਦੇ ਆ। ਹਾਂ।
ਇੱਕ ਮੈਂ ਜਿਹੜਾ ਪਾਣੀ ਹੈ ਉਹ ਮੇਰੇ ਨਾਨੀ ਪੀਂਦੇ ਹੁੰਦੇ ਸੀ ਕੋਸਾ ਅੱਧੇ ਘੰਟੇ ਬਾਅਦ, ਤੇ ਮੈਂ ਉਹਨਾਂ ਨੂੰ ਕਹਿਣਾ ਵੀ ਬੇਬੇ ਜੀ ਤੁਸੀਂ ਮਤਲਬ ਕੋਸਾ ਪਾਣੀ ਅੱਧੇ ਘੰਟੇ ਬਾਅਦ ਕਿਉਂ ਪੀਂਦੇ ਹੋ?
ਹੂੰ
ਤੇ ਉਹਨਾਂ ਨੇ ਕਹਿਣਾ ਵੀ ਪੁੱਤ ਪੇਟ ਨਾਲ ਲੱਗਿਆ ਰਹਿੰਦਾ, ਇੱਕ ਪੇਟ ਸਾਫ਼ ਹੁੰਦਾ।
ਹੂੰ
ਤੇ ਉਹ ਬਚਪਨ 'ਚ ਉਹ ਗੱਲ ਮੇਰੇ ਬ੍ਰੇਨ 'ਚ ਬਹਿ ਗਈ।
ਤੇ ਅੱਜ ਤੱਕ ਦੇਖੋ ਉਹਦਾ ਅਸਰ।
ਹੁਣ ਮੈਂ ਤੁਹਾਡੀਆਂ ਗੱਲਾਂ ਸੁਣ ਕੇ ਸੋਚਦੀ ਹਾਂ ਵੀ ਇਹ ਆਯੁਰਵੈਦ ਦਾ ਅਸਰ ਹੈ।
<laughs> ਹਾਂ
ਤੇ ਜਦੋਂ ਅਸੀਂ ਪਿੰਡ ਹੁੰਦੇ ਸੀ, ਖਰਬੂਜਿਆਂ ਦੇ ਬੀ ਕੱਢ ਕੱਢ ਕੇ ਸੁਆਹ 'ਚ ਮਸਲ ਲੈਣੇ, ਉਹਨਾਂ ਨੇ ਸਾਫ਼ ਹੋ ਜਾਣਾ ਤੇ ਉਹਨਾਂ ਨੂੰ ਖਾਈ ਜਾਣਾ।
ਹਾਂ। ਹੂੰ ਹੂੰ ਇਹੀ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਇਹਨਾਂ ਚੀਜ਼ਾਂ ਨੂੰ ਹੁਣ ਆਪਾਂ ਬਾਜ਼ਾਰ 'ਚ ਡੱਬੀਆਂ 'ਚੋਂ ਬੰਦ ਕਰਕੇ ਲੈ ਕੇ ਆਉਂਦੇ ਹਾਂ, <laughs> ਲੈ ਕੇ ਆਉਂਦੇ ਹਾਂ।
ਹਾਂ,
ਔਰ ਬਹੁਤ ਸਾਰੇ ਲੋਕ ਨਾ ਇਹਨਾਂ ਚੀਜ਼ਾਂ ਤੋਂ ਬਿਲਕੁਲ ਅਣਭਿੱਗ ਹੈ, ਉਹਨਾਂ ਨੂੰ ਪਤਾ ਹੀ ਕੁਛ ਨਹੀਂ। ਸੱਚਾਈ ਹੈ। ਬਹੁਤ ਸਾਰੇ, ਮੇਰਾ ਖਿਆਲ ਹੈ ਵੀ 40% ਹਿੰਦੁਸਤਾਨ ਦੀ ਆਬਾਦੀ ਨੂੰ ਇਹ ਨਹੀਂ ਪਤਾ ਹੋਣਾ ਵੀ ਚਾਰੇ ਮਗਜ਼ ਕੀ ਕੀ ਹੁੰਦੇ ਨੇ, ਨਹੀਂ ਪਤਾ ਹੋਣਾ।
ਨਹੀਂ ਪਤਾ।
ਪੰਜੀਰੀ ਦੇ ਵਿੱਚ ਕੀ ਕੀ ਪੈਂਦਾ 40% ਲੇਡੀਜ਼ ਨੂੰ ਅੱਜ ਨਹੀਂ ਪਤਾ।
ਠੰਡ ਹੋਣ ਵਾਲੀ ਹੈ, ਦੱਸ ਹੀ ਦਿਓ।
<laughs> ਇਹਦੇ ਵਾਸਤੇ ਨਾ ਕਾਫੀ ਚੀਜ਼ਾਂ ਨੇ, ਜਿਵੇਂ ਤੁਸੀਂ ਪੰਜੀਰੀ ਬਣਾਉਣੇ ਹੋ, ਇੱਕ ਤਾਂ ਆਟੇ ਦੀ ਬਣਾਓ, ਜ਼ਰੂਰੀ ਹੈ, ਤੇ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਪਾਉਂਦੇ ਹੋ ਉਹ ਪਾਈ ਜਾਓ।
ਠੀਕ ਹੈ ਜੀ,
ਲੇਕਿਨ ਮੈਂ ਤੁਹਾਨੂੰ ਆਯੁਰਵੈਦਿਕ ਕੁਝ ਚੀਜ਼ਾਂ ਦੱਸਦਾ ਜਿਹੜੀਆਂ ਉਹ 'ਚ ਪੈਣਗੀਆਂ, ਉਹ ਪੰਜੀਰੀ ਇੱਕ ਜਸਟ ਮੈਡੀਸਿਨ ਬਣ ਜਾਂਦੀ ਹੈ ਬਾਡੀ ਵਾਸਤੇ।
ਪੰਜੀਰੀ 'ਚ।
ਇਹ ਜੈਂਟਸ ਵੀ ਖਾਣ, ਇਹਨਾਂ ਨੂੰ ਲੇਡੀਜ਼ ਵੀ ਖਾਣ ਤੇ ਬੱਚੇ ਵੀ ਖਾ ਸਕਦੇ ਆ। ਹਾਂ, ਜਿਨ੍ਹਾਂ ਨੂੰ ਬਵਾਸੀਰ ਆ ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਇਹਦਾ।
ਠੀਕ ਹੈ ਜੀ, ਠੀਕ ਹੈ ਜੀ,
ਲੇਕਿਨ ਇਹਦੇ 'ਚ ਕੀ ਆ, ਨੰਬਰ 1 ਸਫੈਦ ਮੁਸਲੀ। ਇਹ ਹੁਣ ਮੈਨੂੰ ਦੁਬਾਰਾ ਫੋਨ ਨਾ ਕਰਿਓ ਕਿਉਂਕਿ ਫੋਨ ਚੱਕਣੇ ਬਹੁਤ ਔਖੇ ਆ। ਨੋਟ ਕਰ ਲਓ ਜਾਂ ਤੁਹਾਡੇ ਕੋਲ ਹੀ ਆ ਵੀਡੀਓ, ਇਹਨੂੰ ਹੁਣੇ ਸੇਵ ਕਰ ਲਓ, ਕਿਉਂਕਿ ਫਿਰ ਬਾਅਦ 'ਚ ਤੁਸੀਂ ਕਹਿੰਦੇ ਹੋ ਗੋਇਲ ਸਾਹਿਬ ਉਹ ਵੀਡੀਓ ਤਾਂ ਪਤਾ ਹੀ ਨਹੀਂ ਲੱਗਾ ਕਿੱਥੇ ਗਈ, ਇੱਕ ਵਾਰੀ ਦੇਖੀ ਸੀ। ਉਹਨੂੰ ਸੇਵ ਕਰਨਾ ਜ਼ਰੂਰੀ ਆ, ਆਪਦੇ ਕੋਲੇ ਰੱਖ ਲਓ, ਜੇ ਚੰਗੀ ਲੱਗੂ ਫੇਰ ਕਿਸੇ ਨੂੰ ਭੇਜ ਦਿਓ, ਨਹੀਂ ਆਪਦੇ ਕੋਲੇ ਰੱਖੀ ਰੱਖਿਓ, ਜੇ ਨਾ ਚੰਗੀ ਜਮਾਂ ਹੀ ਨਾ ਚੰਗੀ ਲੱਗੀ ਡਿਲੀਟ ਮਾਰ ਦਿਓ।
ਬਿਲਕੁਲ।
ਵੈਸੇ ਮੈਂ ਗੱਲ ਕੰਮ ਦੀ ਕਰ ਰਿਹਾ, ਸ਼ਾਇਦ ਕੰਮ ਆਈ ਜਾਵੇ, ਲਿਖ ਲਓ। ਇੱਕ ਤਾਂ ਸਫੈਦ ਮੁਸਲੀ, ਇੱਕ ਉਹਦੇ ਵਿੱਚ ਸਾਲਬ ਪੰਜਾ, ਇਹ ਲਿਖ ਲਿਓ, ਇਹ ਤੁਹਾਨੂੰ ਪੰਸਾਰੀ ਆਪੇ ਦੇ ਦੂ ਸਾਰਾ ਕੁਝ। ਉਸ ਤੋਂ ਬਾਅਦ ਉਹਦੇ ਵਿੱਚ ਪਾਉਣਾ ਤੁਸੀਂ ਕਾਲੀ ਮਿਰਚ ਸਪੈਸ਼ਲ, ਜਿਹੜੀ ਇੱਕ ਮਘ ਪਿੱਪਲ ਤੇ ਇੱਕ ਸੁੰਡ। ਇਹ ਜਿਹੜੀ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਕਾਲੀ ਮਿਰਚ, ਮਘ ਪਿੱਪਲ ਤੇ ਸੁੰਡ, ਇਹ ਤੁਹਾਡੇ ਗਲੇ ਦੇ ਥਾਇਰਾਇਡ ਗਲੈਂਡ ਨੂੰ ਸਟਰੋਂਗ ਕਰਦੀ ਆ। ਇਹਦੇ ਨਾਲ ਤੁਹਾਡਾ ਥਾਇਰਾਇਡ ਦਾ ਕੰਟਰੋਲ ਹੋਣਾ ਲਾਜ਼ਮੀ ਹੈ। ਜੇ ਤੁਹਾਡੀ ਗੋਲੀ ਵੀ ਥਾਇਰਾਇਡ ਦੇ ਪੇਸ਼ੈਂਟ ਦੀ 100 ਮਿਲੀਗ੍ਰਾਮ ਚੱਲਦੀ ਆ, ਹੌਲੀ ਹੌਲੀ 25 ਮਿਲੀਗ੍ਰਾਮ ਤੇ ਆ ਜਾਂਦੀ ਹੈ।
ਦੂਸਰੀ ਗੱਲ, ਜਿਨ੍ਹਾਂ ਨੂੰ ਨਹੀਂ ਹੈਗਾ ਥਾਇਰਾਇਡ, ਉਹਨਾਂ ਨੂੰ ਕਦੇ ਹੋਣ ਦਾ ਚਾਂਸ ਨਹੀਂ ਹੁੰਦਾ ਜੇ ਇਸ ਤਰ੍ਹਾਂ ਦੀਆਂ ਚੀਜ਼ਾਂ ਉਹ ਲੈਂਦੇ ਆ।
ਠੀਕ ਹੈ।
ਤੇ ਦੂਸਰਾ, ਇਹਦੇ ਵਿੱਚ ਉਹ ਜਿਹੜੇ ਮਖਾਣੇ ਹੁੰਦੇ ਆ ਜੀ, ਉਹ ਚੰਗੀ ਤਰ੍ਹਾਂ ਫਰਾਈ ਕਰਕੇ ਇਹਦੇ 'ਚ ਪਾਉਣੇ ਆ, ਪਿਓਰ ਕੈਲਸ਼ੀਅਮ ਉਹਨਾਂ ਤੋਂ ਮਿਲੂਗਾ ਤੁਹਾਨੂੰ।
ਹਾਂਜੀ।
ਤੇ ਇਹ ਜਿਹੜੀਆਂ ਚੀਜ਼ਾਂ ਨੇ ਕੁਛ ਪਾਉਣੀਆਂ ਨੇ ਉਹਦੇ ਵਿੱਚ, ਔਰ ਇੱਕ ਉਹਦੇ 'ਚ ਪਾਉਣਾ ਸਪੈਸ਼ਲੀ ਤੁਸੀਂ ਜਿਹੜਾ ਮੈਂ ਤੁਹਾਨੂੰ ਦੱਸੂਗਾ, ਬਾਕੀ ਤਾਂ ਤੁਸੀਂ ਸਾਰਾ ਕੁਝ ਪਾਉਂਦੇ ਹੋ ਤਾਂ ਮੈਨੂੰ ਪਤਾ। ਇੱਕ ਉਹਦੇ 'ਚ ਪਾਉਣੀ ਹੈ ਕਮਰਕਸ। ਜਿਹੜਾ ਕਮਰਕਸ ਦਾ ਜੜੀ ਬੂਟੀ ਹੈ, ਉਹਦਾ ਪਾਊਡਰ ਬਣ ਜਾਂਦਾ, ਵਿੱਚ ਹੀ ਪੈ ਜਾਂਦੀ ਹੈ, ਬੜਾ ਸਵਾਦ ਬਣਦਾ ਉਹ।
ਹੂੰ
ਤੇ ਉਹਨੂੰ ਲੈਣ ਤੋਂ ਬਾਅਦ ਤੁਹਾਡੇ ਜਿਹੜੀ ਬੈਕ ਦੀ ਪੇਨ ਆ ਉਹ ਵੀ ਖਤਮ ਹੁੰਦੀ ਆ, ਹੱਡੀਆਂ ਦੀ ਪੇਨ ਖਤਮ ਹੁੰਦੀ ਹੈ, ਸਰੀਰ ਦੇ ਮਸਲ ਸਟਰੋਂਗ ਹੁੰਦੇ ਨੇ। ਇਹ ਪੰਜੀਰੀ ਜਿਵੇਂ ਹੁਣ ਠੰਡ ਹੈ ਨਾ ਜੀ, ਕੋਈ ਪਿੰਨੀਆਂ ਬਣਾਉਂਦਾ, ਕੋਈ ਪੰਜੀਰੀ ਬਣਾਉਂਦਾ, ਇਹਨੂੰ ਪਿੰਨੀਆਂ ਬਣਾ ਲਓ ਚਾਹੇ ਪੰਜੀਰੀ ਬਣਾ ਲਓ, ਗੱਲ ਤਾਂ ਇੱਕੋ ਹੀ ਆ।
ਹੂੰ ਹੂੰ ਹੂੰ। ਅੱਛਾ, ਪਾਉਣੀਆਂ ਇੰਨੀਆਂ ਕੁ ਚੀਜ਼ਾਂ ਕਿ ਕੋਈ ਹੋਰ ਵੀ ਚੀਜ਼, ਮਤਲਬ
ਬਾਕੀ ਤਾਂ ਜਿਹੜਾ ਪੰਜੀਰੀ 'ਚ ਪੈਂਦਾ ਜੀ ਸਾਰਾ ਸਮਾਨ, ਉਹ ਤਾਂ ਤੁਹਾਡੇ ਕੋਲ ਹੈਗਾ ਹੀ ਆ, ਉਹ ਤਾਂ ਪੰਸਾਰੀ ਨੇ ਤੁਹਾਨੂੰ ਦੇ ਦੇਣਾ।
ਜਿਹੜਾ ਉਹ ਪਾਉਣਾ ਹੀ ਪਾਉਣਾ ਹੈ? ਅੱਛਾ ਜੀ।
ਜਿਹੜੀਆਂ ਮੇਨ ਸਾਡੇ ਕੋਲੋਂ ਚੀਜ਼ਾਂ ਜਾਂਦੀਆਂ ਨੇ, ਜਿਹੜੀਆਂ ਸਾਨੂੰ ਲੋਕੀ ਅਕਸਰ ਪੁੱਛਦੇ ਆ, ਕਿਉਂਕਿ ਅਸੀਂ ਤਾਂ ਇਹ ਚੀਜ਼ਾਂ ਦਿੰਦੇ ਨਹੀਂ ਨਾ ਬਣਾਉਂਦੇ ਆ, ਅਸੀਂ ਦੱਸ ਦਿੰਦੇ ਆ। ਤੇ ਉਹਦੇ 'ਚ ਅਖਰੋਟ ਪਾ ਲਓ, ਬਦਾਮ ਪਾ ਲਓ, ਕਾਜੂ ਪਾ ਲਓ, ਇਹ ਸਾਰੇ ਜਿਹੜੇ ਨੇ ਪਿਸਤਾ, ਹਾਂ ਜੋ ਮਰਜ਼ੀ ਪਾਓ, ਇਹਦੀ ਮਾਤਰਾ ਹੁੰਦੀ ਹੈ।
ਹੂੰ। ਪਰ ਇਹ ਚਾਰ ਪੰਜ ਚੀਜ਼ਾਂ ਦੇ ਨਾਲ ਜੋ ਮਰਜ਼ੀ ਪਾਓ ਤੁਸੀਂ।
ਜਿਵੇਂ ਹੁਣ ਤੁਸੀਂ ਮੰਨ ਲਓ 5 ਕਿਲੋ ਬਣਾਉਣੀ ਹੈ, ਤਾਂ ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ 50-50 ਗ੍ਰਾਮ ਹੀ ਪਾਉਣੀਆਂ ਨੇ।
ਹੂੰ ਹੂੰ।
ਇਹ ਨਾ ਹੋਵੇ ਕਿ ਚੱਕ ਕੇ ਤੁਸੀਂ ਪਾਈਆ ਪਾਈਆ ਸੁੱਟ ਲਓ।
ਹਾਂ, ਬਿਲਕੁਲ ਬਿਲਕੁਲ, ਹਾਂ, ਮਾਤਰਾ ਦਾ ਹੋਣਾ ਵੀ ਜ਼ਰੂਰੀ ਹੈ।
ਇਹ 50-50 ਗ੍ਰਾਮ ਪਾਉਣੀਆਂ ਨੇ, ਤਾਂ ਕਿ ਉਹਦੀ ਜਿਹੜੀ ਮਾਤਰਾ ਉਹਦੇ 'ਚ ਪੈ ਕੇ ਉਹ ਪ੍ਰੋਪਰ ਇੱਕ ਚੀਜ਼, ਔਰ ਟੇਸਟ ਬਹੁਤ ਆਉਂਦਾ ਜੀ ਵਧੀਆ ਉਹਦਾ।
ਹਾਂਜੀ।
ਔਰ ਬਦਾਮ ਨੂੰ ਕ੍ਰਸ਼ ਕਰਕੇ ਪਾਉਣਾ, ਸਾਬਤੇ ਨਾ ਸੁੱਟ ਲਿਓ। ਜਿਹੜੀਆਂ ਚੀਜ਼ਾਂ ਨੇ ਪਾਉਣੀਆਂ ਕ੍ਰਸ਼ ਕਰਕੇ ਪਾਉਣੀਆਂ ਨੇ। ਔਰ ਇੱਕ ਖਸਖਸ ਔਰ ਕਾਲੇ ਤਿਲ, ਇਹਨੂੰ ਤਵੇ ਤੇ ਭੁੰਨ ਕੇ, ਮਤਲਬ 100-100 ਗ੍ਰਾਮ ਦੋਨੇ ਚੀਜ਼ਾਂ ਨੂੰ ਤਵੇ ਤੇ ਭੁੰਨ ਲਿਓ, ਭੁੰਨ ਕੇ ਸੇਕ ਕੇ ਜਦੋਂ ਉਹਦਾ ਪਾਊਡਰ ਬਣ ਜੇ ਚੰਗੀ ਤਰ੍ਹਾਂ, ਉਹ ਪਾਊਡਰ ਵਿੱਚ ਪਾ ਲਓ। ਇਹ ਕਦੇ ਵੀ ਗੋਡਿਆਂ ਦੀ ਗਰੀਸ ਨਹੀਂ ਮੁੱਕਣ ਦਿੰਦਾ। ਇਹ ਐਸੀ ਚੀਜ਼ ਹੈ ਜੀ, ਜਿਨ੍ਹਾਂ ਨੂੰ ਗੋਡਿਆਂ 'ਚ ਦਰਦ ਹੁੰਦਾ, ਗੋਡੇ ਐਂ ਕੜ ਕੜ ਕਰਦੇ ਆ, ਮਹੀਨਾ ਖਾ ਕੇ ਦੇਖ ਲਿਓ, ਮਹੀਨੇ ਬਾਅਦ ਕਹਿਣਗੇ thank you Goyal ਸਾਹਿਬ, ਅਤੇ ਕਮਾਲ ਹੋ ਗਿਆ, ਇੰਨੇ ਵਧੀਆ ਰਿਜ਼ਲਟ ਇਹਦੇ ਆਉਂਦੇ ਆ।
ਜਿਹੜਾ ਹੇਅਰ ਫਾਲ ਆ,
ਹੂੰ
ਹੇਅਰ ਸਪਾ ਕਰ ਲਓ, ਇਹ ਕਰ ਲਓ, ਉਹ 5-10 ਦਿਨ ਦੀ ਚਮਕ ਹੁੰਦੀ ਆ ਵਾਲਾਂ 'ਚ।
ਹੂੰ
ਮੈਂ ਆਮ ਕਰਕੇ ਲੇਡੀਜ਼ ਦਾ ਦੇਖਿਆ ਵੀ ਵਾਲ ਰੁੱਖੇ ਬਹੁਤ ਆ, ਵਾਲ ਡਿੱਗਦੇ ਬਹੁਤ ਆ।
ਹੂੰ
ਮੇਰੇ ਖੁਦ ਦੇ ਬਹੁਤ, ਮੇਰੇ ਬਹੁਤ ਲੰਬੇ ਵਾਲ ਸੀਗੇ ਤੇ ਮੈਂ ਫਿਰ ਅੱਜ ਆਈ ਹਾਂ ਤਾਂ ਮੈਂ ਆਪ ਦਾ ਫਾਇਦਾ ਵੀ ਤਾਂ ਖੱਟਾਂ।
<laughs>
ਮੈਂ ਕੰਘਾ ਮਾਰਦੀ ਤੇ ਮੇਰੇ ਮਤਲਬ ਥੱਲੇ ਮਤਲਬ ਢੇਰ ਲੱਗ ਜਾਂਦਾ ਵਾਲਾਂ ਦਾ, ਤੇ ਮੈਨੂੰ ਵਾਲਾਂ ਨਾਲ ਆਪਦਿਆਂ ਨਾਲ ਬਹੁਤ ਪਿਆਰ ਆ।
ਇਹਦੇ 'ਚ ਤੁਹਾਨੂੰ ਚੀਜ਼ ਦੱਸਾਂ ਇੱਕ, ਮੇਥੀ, ਕਲੌਂਜੀ ਤੇ ਕਾਲੇ ਚਨੇ ਦਾ ਫਾਰਮੂਲਾ ਆਪਣਾ।
ਹਾਂਜੀ ਜੀ।
ਉਹ ਰਾਤ ਨੂੰ ਪਾਣੀ 'ਚ ਭਿਓ ਕੇ ਰੱਖਣੇ ਆ।
ਮੇਥੀ, ਕਲੌਂਜੀ ਤੇ ਕਾਲੇ ਚਨੇ
ਹਾਂ, ਯਾਨੀ ਕਿ 20 ਕੁ ਦਾਣੇ ਮੇਥੀ ਦੇ, 10 ਕੁ ਦਾਣੇ ਕਲੌਂਜੀ ਦੇ, 40-50 ਕੁ ਦਾਣੇ ਕਾਲੇ ਛੋਲਿਆਂ ਦੇ, ਪਾਣੀ 'ਚ ਭਿਓ ਕੇ ਰੱਖ ਦਿਓ।
ਜੀ। ਠੀਕ ਹੈ ਜੀ। ਕਾਲੇ ਛੋਲੇ। ਅੱਛਾ, ਕਾਲੇ ਛੋਲੇ 40-50 ਦਾਣੇ, ਓਕੇ, ਠੀਕ ਹੈ ਜੀ।
ਹਾਂ, ਉਹ ਜ਼ਿਆਦਾ ਪਾਉਣੇ ਆ। ਸਵੇਰੇ ਉਹ ਬਿਲਕੁਲ ਸੌਫਟ ਹੋ ਜਾਂਦੇ ਆ, ਚੱਬ ਕੇ ਖਾਏ ਜਾਣ ਦੇ ਲਾਇਕ ਹੋ ਜਾਂਦੇ ਆ।
ਠੀਕ ਹੈ, ਠੀਕ ਹੈ ਜੀ।
ਸਵੇਰੇ ਉਹਨਾਂ ਨੂੰ ਪਾਣੀ ਕੱਢ ਕੇ ਇੱਕ ਪਾਸੇ ਕਰਕੇ ਉਹਨਾਂ ਨੂੰ ਚੱਬ ਚੱਬ ਕੇ ਖਾਓ, ਪਾਣੀ ਵਾਂਗੂ ਹੋ ਜਾਣ, ਮੂੰਹ 'ਚ ਪੀਸ ਪੀਸ ਕੇ ਇੰਨੇ ਤਕੜੀ ਤਰ੍ਹਾਂ ਚੱਬਣੇ ਆ, ਚੱਬ ਚੱਬ ਕੇ ਉਹਨੂੰ ਬਿਲਕੁਲ ਪਤਲਾ ਕਰਕੇ ਉਹਨੂੰ ਫਿਰ ਪੇਟ 'ਚ ਲੈ ਕੇ ਜਾਓ।
ਜੀ।
ਕਿਉਂਕਿ ਜਦੋਂ ਅਸੀਂ ਉਹਨੂੰ ਚਬਾਉਂਦੇ ਹਾਂ ਨਾ ਜੀ, ਪਤਲਾ ਕਰਦੇ ਹਾਂ, ਤਾਂ ਸਾਡੇ ਮੂੰਹ ਦੇ ਵਿੱਚੋਂ ਜਿਹੜਾ ਸਲਾਈਵਾ ਉਹ 'ਚ ਮਿਕਸ ਹੋ ਜਾਂਦਾ, ਉਹ ਸਾਡੇ ਇੰਟੈਸਟਾਈਨ 'ਚ ਜਾ ਕੇ ਬਹੁਤ ਜ਼ਬਰਦਸਤ ਕੰਮ ਕਰਦਾ।
ਹਾਂ,
ਤੇ ਉਹਦੇ ਨਾਲ ਜਿਹੜਾ ਪਾਣੀ ਆ ਉਹ ਪਾਣੀ ਫਿਰ ਸਿਪ ਕਰ ਕਰਕੇ ਪੀਣਾ।
ਠੀਕ ਹੈ,
ਇਹ ਕੰਮ ਜੇ ਬਾਸੀ ਮੂੰਹ ਹੋ ਜੇ ਤਾਂ ਸੋਨੇ ਤੇ ਸੁਹਾਗਾ, ਨਹੀਂ ਤਾਂ ਫਿਰ ਬਰੱਸ਼ ਕਰਨ ਤੋਂ ਬਾਅਦ ਤਾਂ ਪੀਣਾ ਹੀ ਆ, ਕਰਨਾ ਹੀ ਆ।
ਠੀਕ।
ਤਾਂ ਇਹ ਜੇ ਕਰਦੇ ਹੋ, ਨਾਲ ਦੂਜਾ ਕੰਮ ਕੀ ਕਰਨਾ, ਮੇਥੀ ਦਾ ਪਾਊਡਰ, ਮੇਥੀ ਦਾਣਾ ਜਿਹੜਾ ਹੁੰਦਾ ਉਹਦਾ ਪਾਊਡਰ, ਔਰ ਇੱਕ
ਹੂੰ ਹੂੰ ਇੱਕ ਤਾਂ ਮੇਥੇ ਹੁੰਦੇ ਆ ਜੀ, ਇੱਕ ਮੇਥੀ ਹੁੰਦੀ ਹੈ।
ਹਾਂ ਜਿਹੜੇ ਮੋਟੇ ਮੇਥੇ ਆ ਉਹ ਵਾਲੇ ਮੋਟੇ ਮੇਥੇ ਵਾਲਾਂ 'ਚੋਂ ਹੀ ਯੂਜ਼ ਹੋਣੇ ਆ, ਉਹ ਤੁਸੀਂ ਲੈਣਾ ਜੀ 20 ਗ੍ਰਾਮ ਮੇਥਿਆਂ ਦਾ ਪਾਊਡਰ, ਔਰ 20 ਗ੍ਰਾਮ ਲੈਣਾ ਕਲੌਂਜੀ ਦਾ ਪਾਊਡਰ, ਉਹ 'ਚ 60 ਗ੍ਰਾਮ ਪਾਉਣਾ ਔਲਿਆਂ ਦਾ ਪਾਊਡਰ, ਸੁੱਕੇ ਔਲਿਆਂ ਦਾ ਪਾਊਡਰ, ਆਮ ਪਾਊਡਰ ਮਿਲ ਜਾਂਦਾ ਹੈ ਬੱਚਾ।
ਮੋਟੇ ਮੇਥੇ, ਓਕੇ ਓਕੇ। ਹੂੰ ਹੂੰ ਠੀਕ ਹੈ। ਸੁੱਕੇ ਔਲਿਆਂ ਦਾ, ਠੀਕ ਹੈ ਜੀ, ਠੀਕ ਹੈ, ਓਕੇ, ਠੀਕ ਹੈ।
ਇਹ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਇੱਕ ਲੋਹੇ ਦੀ ਕਟੋਰੀ ਦੇ ਵਿੱਚ ਸ਼ਾਮ ਨੂੰ 4 ਚਮਚੇ ਪਾ ਦਿਓ, ਲੋਹੇ ਦੀ ਹੋਣੀ ਚਾਹੀਦੀ ਆ, ਸਰਬ ਲੋਹ ਮਿਲ ਜੇ ਤਾਂ ਬਾਬਾ ਜੀ ਦੀ ਕਿਰਪਾ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਵਿੱਚ ਭਿਉਂ ਕੇ ਰੱਖ ਦਿਓ, ਘੋਲ ਕੇ ਪਾਣੀ ਨਾਲ ਪੇਸਟ ਜਿਹਾ ਬਣ ਜੇ, ਉਹਨੂੰ ਢੱਕ ਦਿਓ।
ਹੂੰ ਹੂੰ ਹੂੰ
ਸਵੇਰੇ ਉੱਠੋ, ਉਹਦੇ 'ਚ 1 ਚਮਚਾ ਦਹੀਂ, 1 ਚਮਚਾ ਉਹ 'ਚ ਚੀਨੀ ਪਾ ਦਿਓ ਤੇ ਉਹਨੂੰ ਫਿਰ ਮਿਕਸ ਕਰੋ ਚੰਗੀ ਤਰ੍ਹਾਂ।
ਹੂੰ ਹੂੰ
ਫਿਰ ਉਹਦੇ ਵਿੱਚ ਪੈਣਾ ਹਾਥੀ ਛਾਪ ਆਇਲ, ਉਹ ਤੁਹਾਨੂੰ ਸਾਡੀ ਸਾਈਟ ਤੋਂ ਮਿਲੂਗਾ।
ਅੱਛਾ। ਹਾਥੀ ਛਾਪ ਆਇਲ, ਠੀਕ ਹੈ, ਠੀਕ ਹੈ,
ਹਾਂ, ਇਹ ਬਹੁਤ ਪੁਰਾਣਾ ਬ੍ਰਾਂਡ ਹੈ। ਇਹ ਤੁਹਾਨੂੰ ਸਾਡੀ ਜਿਹੜੀ ਸਾਈਟ ਹੈ www.vaidwan.com, ਉਹਦੇ 'ਤੇ ਜਾ ਕੇ ਇਹ ਮਿਲ ਜੂਗਾ। ਛੋਟੀ ਜਿਹੀ ਸ਼ੀਸ਼ੀ ਹੁੰਦੀ ਹੈ, ਇਹਦੀਆਂ 2-3 ਬੂੰਦਾਂ ਹੀ ਪਾਉਣੀਆਂ ਨੇ ਜਦੋਂ ਵੀ ਤੁਸੀਂ ਬਣਾਉਣਾ।
ਠੀਕ ਹੈ। ਅੱਛਾ, ਜਦੋਂ ਵੀ ਉਹ ਘੋਲ ਬਣਾਉਣਾ।
ਹਫ਼ਤੇ 'ਚ ਘੱਟੋ ਘੱਟ 2 ਵਾਰ ਕਰੋ, ਨਹੀਂ ਇੱਕ ਵਾਰ ਤਾਂ ਕਰੋ ਹੀ ਕਰੋ।
ਠੀਕ ਹੈ। ਇੱਕ ਵਾਰ
ਤੇ ਇਹਦਾ ਕੀ ਹੈ ਕਿ ਉਹਨੂੰ ਜਦੋਂ ਤੁਸੀਂ ਵਾਲਾਂ ਦੇ ਸਕੈਲਪ 'ਚ ਲਾਉਣਾ ਜੀ, ਲੰਬੇ ਵਾਲਾਂ ਨੂੰ ਲਾਉਣ ਦੀ ਕੋਈ ਲੋੜ ਨਹੀਂ, ਸਕੈਲਪ ਦੇ ਵਿੱਚ ਲਾਉਣਾ।
ਸਕੈਲਪ ਚਲਾਉਣਾ।
ਜਿਵੇਂ ਮੈਨੂੰ ਲਾਉਂਦੇ ਨੂੰ ਅੱਜ ਕਿੰਨੇ ਹੀ ਸਾਲ ਹੋ ਗਏ, ਮੇਰੇ ਵਾਲ ਜੋ ਹੈ ਨੈਚੁਰਲ ਹੈ, ਕਦੇ ਮੈਂ ਕੋਈ ਡਾਈ ਨਹੀਂ, ਕੁਛ ਨਹੀਂ। ਇਹ ਜੋ
ਇਹ ਤਾਂ ਜਦੋਂ ਕੰਘਾ ਵੱਜ ਰਿਹਾ ਸੀ ਮੈਂ ਦੇਖ ਲਿਆ ਸੀ।
ਹਾਂ ਜੋ ਦਿਖ ਰਿਹਾ ਉਹੀ ਹੈ। ਮਤਲਬ ਇਹ 'ਚ 60% ਵਾਲ ਕਾਲੇ ਆ, ਮਤਲਬ 40% ਚਿੱਟੇ ਆ। ਉਹ ਜਿਹੜੇ 40% ਨੇ ਹੁਣ ਕਾਲੇ ਦੱਬ ਲੈਂਦੇ ਆ, 60% ਪਤਾ ਹੀ ਨਹੀਂ ਲੱਗਦਾ। ਤੇ ਇਹ ਨੈਚੁਰਲ ਹੈ ਜੀ, ਔਰ ਇਹ ਸਿਰਫ ਉਹਦਾ ਹੀ ਕਮਾਲ ਹੈ ਜੀ।
ਅੱਛਾ,
ਤੁਹਾਡੀ ਭਾਬੀ ਹਫ਼ਤੇ 'ਚ ਇੱਕ ਵਾਰ ਆਪ ਹੀ ਲਾ ਦਿੰਦੀ ਹੈ ਘਰੇ ਜਾਣ ਸਾਰ ਵੀ ਇਹ ਤੂੰ ਲਾ ਲਾ, ਕਿਉਂਕਿ ਉਹਨੂੰ ਵੀ ਚਾਹੀਦਾ ਵੀ ਦਿਖਦਾ ਰਹੇ ਠੀਕ ਠਾਕ। ਤੇ ਮੈਂ ਉਹਨੂੰ ਐਗਜ਼ਾਮਪਲ ਬਣਾ ਲਿਆ ਲੋਕਾਂ ਵਾਸਤੇ ਵੀ ਇਹ ਚੀਜ਼ ਲੱਗੀ ਹੋਈ ਆ।
ਨਹੀਂ ਜ਼ਰੂਰੀ ਹੈ, ਜ਼ਰੂਰੀ ਹੈ।
ਹਾਂ, ਤੇ ਤੁਸੀਂ ਦੇਖੋ ਸਿਸਟਰ ਕਿ ਇਹ ਚੀਜ਼ ਦੇ ਨਾਲ ਵਾਲਾਂ ਦਾ ਝੜਨਾ ਵੀ ਬੰਦ ਹੋ ਜਾਂਦਾ।
ਠੀਕ ਹੈ ਜੀ।
ਸਿਰਫ ਉਹ ਲੇਪ ਮਹਿੰਦੀ ਵਾਂਗੂ ਲਾ ਕੇ ਛੱਡ ਦੇਣਾ, 1 ਘੰਟੇ ਬਾਅਦ ਜਦੋਂ ਪੂਰੀ ਤਰ੍ਹਾਂ ਸੁੱਕ ਜਾਂਦਾ ਫਿਰ ਨਾ ਜੀ ਨਾ, ਓਨਲੀ ਪਾਣੀ, ਸਿੰਪਲ ਪਾਣੀ ਨਾਲ ਧੋਣਾ।
ਮਤਲਬ ਉਹਨੂੰ ਸ਼ੈਂਪੂ ਨਾਲ ਧੋਣਾ ਹੈ ਕਿ ਇਕੱਲੇ ਪਾਣੀ ਨਾਲ? ਪਾਣੀ
ਜੇ ਤੁਸੀਂ ਕਿਤੇ ਪਾਣੀ ਦੇ ਜੱਗ ਦੇ ਵਿੱਚ ਪਹਿਲਾਂ ਹੀ ਔਲੇ ਭਿਉਂ ਦਵੋ, ਹਾਂ, ਇੱਕ ਜੱਗ ਪਾਣੀ ਦੇ ਵਿੱਚ ਔਲੇ ਭਿਉਂ ਦਿਓ, 2-3 ਚਮਚੇ ਪਾਊਡਰ, ਉਹ ਜਿਹੜਾ ਪਾਣੀ ਘੰਟੇ 'ਚੋਂ ਪਾਣੀ ਤਿਆਰ ਹੋ ਜਾਊਗਾ, ਉਹਦੇ ਨਾਲ ਸਿਰ ਧੋਵੋ।
ਮੈਂ ਤਾਂ ਕਰ ਲਊ। ਠੀਕ ਹੈ ਜੀ। ਹਾਂਜੀ।
ਕਿਆ ਕੰਡੀਸ਼ਨਿੰਗ ਹੁੰਦੀ ਹੈ ਜੀ।
ਫਿਰ ਆਪਾਂ ਇੰਟਰਵਿਊ ਅਗਲੀ ਵਾਰ 6 ਮਹੀਨੇ ਬਾਅਦ ਰੱਖੀਏ ਤੇ ਮੈਂ ਫਿਰ ਵਾਲ ਦਿਖਾਊਂ ਤੁਹਾਨੂੰ।
ਹਾਂ, ਖਾਵਾਂਗੇ ਪੂਰਾ ਝਲਕਾ ਕੇ ਨਾ, ਵੈਸੇ ਹੀ ਦਿਖਣਗੇ ਜੀ ਲੋਕਾਂ ਨੂੰ ਤੁਹਾਡੇ ਵਾਲ। ਤੁਹਾਨੂੰ ਤਾਂ ਲੋਕ ਰੋਜ਼ ਦੇਖਦੇ ਆ, ਜਿੰਨੇ ਕੁ ਮੇਰੇ ਪ੍ਰੋਗਰਾਮ ਦੇਖਦੇ ਆ ਉਦੋਂ ਵੱਧ ਤੁਹਾਡੇ ਦੇਖਦੇ ਆ। ਪਰ ਇਹ ਜਿਹੜੀ ਚੀਜ਼ ਹੈ ਨਾ ਜੀ, ਜੇ ਕਿਤੇ ਇਹਨੂੰ ਇਸ ਤਰ੍ਹਾਂ ਕਰ ਲਿਆ ਤਾਂ ਸੋਨੇ ਤੇ ਸੁਹਾਗਾ ਜੀ। ਕੋਈ ਮੈਂ ਇਹ ਚੀਜ਼ਾਂ ਤਾਂ ਘਰੇਲੂ ਦੱਸਦਾ ਲੋਕਾਂ ਨੂੰ ਕਿ ਸਾਰੇ ਘਰਾਂ 'ਚ ਤੇ ਮੈਂ ਜਾ ਨਹੀਂ ਸਕਦਾ, ਨਾ ਸਾਰੇ ਲੋਕ ਮੇਰੇ ਕੋਲ ਆ ਸਕਦੇ, ਹਰ ਘਰ 'ਚ ਹੈ ਜੀ।
ਪਰ ਇਹ ਪ੍ਰੋਬਲਮ ਹੈ ਹਰ ਘਰ 'ਚ। ਹਾਂਜੀ।
ਹੁਣ ਤੁਹਾਨੂੰ ਮੈਂ ਇੱਕ ਦਊਂਗਾ ਆਪਣੇ ਇਹਦੀ ਜਿੰਨਾ ਵੀ ਆਪਣਾ USA, Canada, UK side ਹੈ ਨਾ, ਇਸ ਸਾਈਡ ਜਿਹੜਾ ਸਰਵੇ ਹੋਇਆ ਨਾ ਜੀ, ਉੱਥੇ ਸਭ ਤੋਂ ਵੱਧ ਪ੍ਰੋਬਲਮ ਵਾਲਾਂ ਦੀ, ਸਕਿਨ ਦੀ, ਫਿਰ ਉਸ ਤੋਂ ਬਾਅਦ ਥਰਡ ਨੰਬਰ ਤੇ ਆਈ ਆ ਪੇਟ ਦੀ ਪ੍ਰੋਬਲਮ। ਦੇਖੋ, ਸਭ ਤੋਂ ਉੱਪਰ ਸਕਿਨ ਦੀ ਔਰ ਵਾਲਾਂ ਦੀ ਪ੍ਰੋਬਲਮ ਹੈ। ਇਹ ਉਧਰ ਡਰਾਈ ਏਰੀਆ ਜੀ।
ਬਿਲਕੁਲ।
ਇਸੇ ਤਰ੍ਹਾਂ ਹੁਣ ਇੱਥੇ ਵੀ ਡਰਾਈ ਹੋ ਗਿਆ ਜਿੱਥੇ ਮੌਸਮ ਅਸੀਂ ਚੇਂਜ ਕਰ ਲਿਆ ਬਹੁਤ ਜ਼ਿਆਦਾ, ਤਾਂ ਇਸ ਕਰਕੇ ਸਾਡੇ ਬਹੁਤ ਜ਼ਿਆਦਾ ਬੱਚੀਆਂ ਦੇ, ਹੁਣ ਤਾਂ ਮੁੰਡਿਆਂ ਦੇ ਵਾਲ, ਸਰਦਾਰ ਜਿੰਨੇ ਵੀ ਸਾਡੇ ਕੋਲ ਮੁੰਡੇ ਆਉਂਦੇ ਆ, ਕਿਸੇ ਦੀ ਦਾੜ੍ਹੀ ਚੋਂ ਨਿਕਲ ਜਾਂਦੇ ਆ ਐਦਾਂ।
ਬਹੁਤ ਛੋਟੀ ਛੋਟੀ ਉਮਰ ਦੇ ਬੱਚਿਆਂ ਦੇ ਵਾਈਟ ਵਾਲ ਹੋਏ ਪਏ।
ਹਾਂ, ਵਾਲ ਵਾਈਟ ਹੋ ਰਹੇ ਨੇ।
ਹਾਂਜੀ।
ਇਹਦੇ ਵਾਸਤੇ ਜਿਹੜਾ ਸਭ ਤੋਂ ਵਧੀਆ ਚੀਜ਼ ਮੈਂ ਤੁਹਾਨੂੰ ਦੱਸੀ ਹੈ, ਮੇਥੀ, ਕਲੌਂਜੀ ਤੇ ਛੋਲੇ ਭਿਉਂ ਕੇ ਸਵੇਰੇ ਖਾਓ। ਤੁਸੀਂ ਆਏ ਭੈਣ ਸ਼ੋਅ ਦੇ ਵਿੱਚ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ। Thank you doctor thank you.
ਔਰ ਜਿੰਨੇ ਵੀ ਦਰਸ਼ਕਾਂ ਨੇ ਪ੍ਰੋਗਰਾਮ ਦੇਖਿਆ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਸਤਿ ਸ਼੍ਰੀ ਅਕਾਲ।